ਉੱਤੇ ਮਹੀਨੇ ਦੀ 28 ਤਰੀਕ ਦਾ ਬੱਚਾ ਗਾਇਵਿਆ ਇਹ ਮੋਰਿਓਨ ਸਾਹਬ ਦੇਨ ਦੀ ਵੀ ਆਏ ਕਹਿ ਰਿਹਾ ਵੀ ਉਹ ਟੀਕਾ ਲਾ ਕੇ ਮਰਿਆ ਜਿਹੜੀ ਅਲ ਦੇਖ ਕੇ ਵੀ ਇਹਨਾਂ ਨੂੰ ਤਾਰਸ ਨਹੀਂ ਆਉਂਦਾ ਵੀ ਅਸੀਂ ਕਿਹੜੀਆਂ ਕਰਤੂਕਾਂ ਕਰਨ ਦੇ ਆ ਜਿਹੜੀ ਪੰਜਾਬ ਪੁਲਿਸ ਲੋਕਾਂ ਦਾ ਮਸੀਹਾ ਮੰਨੀ ਜਾਂਦੀ ਆ ਇੰਟਰਨੈਟ ਤੇ ਭਗਵਾਨਤਮਨ ਸਾਹਿਬ ਵੱਲੋਂ ਇਹਨਾਂ ਨੂੰ ਬੜੇ ਹਾਈਲਾਈਟ ਕਰਕੇ ਬੜੇ ਵਧੀਆ ਪਰਸਨ ਦਿਖਾਇਆ ਜਾ ਰਿਹਾ ਇਹਦਾ ਬਿਲਕੁਲ ਜ਼ੀਰੋ ਹੋਏ ਪਿਆ ਬੱਚੇ ਦਾ ਕਾਤਲ ਕੀਤਾ ਗਿਆ ਵਾ ਨੂੰ ਕੱਠੇ ਨੂੰ ਫੜੇ ਉਹਨਾਂ ਨੇ ਮਤਲਬ ਮੈਂ ਡਾਰ ਗਿਆ ਉਹਨੇ ਮੈਨੂੰ ਤਵਕੀ ਤੇ ਤੇਰੀ ਦਿਨ ਨੂੰ ਗਿਆਨ ਮਾਰ ਦੇਣਾ ਤੁਹਾਨੂੰ ਕੁਝ ਦਿਨ ਪਹਿਲਾਂ ਜਦੋਂ ਸਾਰੀਆਂ ਕਾਲਾਂ ਨਿਕਲੀਆਂ ਸਾਰਾ ਕੁਝ ਨਿਕਲਿਆ ਉਹਦੇ ਵਿੱਚ ਮੌਜੂਦਾ ਇੱਕ ਮੁੰਡੇ ਦੀ ਰੈਸਟ ਪਾਈ ਗਈ ਜੋ ਦੀ ਦੀਪੂ ਨਾਮ ਦਾ ਪਾੜੇ ਵਿੰਡ ਤੋਂ ਆ ਉਸ ਮੁੰਡੇ ਨੂੰ ਟਾਰਚਰ ਕੀਤਾ ਗਿਆ ਉਹਦੇ ਨਾਲ ਹੀ ਹਰਨੇਕ ਨੂੰ ਲਿਆਂਦਾ ਗਿਆ ਔਰ ਹਰ ਨੇ ਇੱਕ ਨੇ ਉਸ ਮੁੰਡੇ ਨੂੰ ਧਮਕੀ ਦਿੱਤੀ ਕਿ ਜੇ ਤੂੰ ਸਿਰੀਏ ਦੇ ਵਿੱਚ ਜਾ ਕਿਸੇ ਠਾਣੇ 'ਚ ਮੰਨਿਆ ਕਿ ਮੈਂ ਨਾਲ ਆ ਤੇ ਮੈਂ ਤੇਰਾ ਕੱਪਰ ਮਰਵਾ ਦੇਣਾ ਠਾਣੇ ਚਾਡੀ ਸੁਣਵਾਈ ਨਹੀਂ ਹੋਈ ਉੱਥੇ ਸਾਡੇ ਨਾਲ ਰੂਡ ਬੀਟ ਕੀਤਾ ਗਿਆ ਫਿਰ ਅਸੀਂ ਖੁਦ ਆਪ ਆਪਣੇ ਮੁੰਡੇ ਦੀ ਫੋਟੋ ਲੈ ਕੇ ਫਾੜੇ ਪੈਂਟ ਤੱਕ ਸਾਰੇ ਲੱਭਦੇ ਗਏ ਜਿੱਥੇ ਤੱਕ ਸਾਨੂੰ ਲੋਕੇਸ਼ਨ ਦੱਸੀ ਸੀ ਹਾਂ ਜੀ ਐਕਸ਼ਨ ਨਹੀਂ ਲਾਇਆ ਮਤਲਬ ਨਾਲ ਕੋਈ ਕਤਲ ਹੋਇਆ ਨਾਲ ਕੋਈ ਟੀਕਾ ਲਾਇਆ ਹਾਂਜੀ ਮਤਲਬ ਤੁਸੀਂ ਕਹਿ ਰਹੇ ਆ ਕਿ ਮਤਲਬ ਕਤਲ ਹੋਇਆ ਯਾਰ ਪਿਓ ਬੱਚਾ ਮਹੀਨਾ ਹੋ ਗਿਆ ਮੁਕੇ ਨੂੰ ਇਹਨਾਂ ਨੇ ਇੱਕ ਵਾਰ ਵੀ ਇਹਨਾਂ ਨੇ ਮਾਂ ਨੂੰ ਚੰਗੇ ਤਰੀਕੇ ਨਾਲ ਗਾਈਡ ਨਹੀਂ ਕੀਤਾ ਕਿ ਅਸੀਂ ਤੁਹਾਨੂੰ ਇਨਸਾਫ ਦਵਾਂਗੇ ਮਹੀਨਾ ਉੱਪਰ ਹੋ ਗਿਆ ਕਾਤਲ ਲੱਭ ਗਿਆ ਉਹ ਵੀ ਅਸੀਂ ਕਿਹਾ ਵਾ ਇਹਨਾਂ ਨੇ ਨਹੀਂ ਲੱਭਿਆ ਅਸੀਂ ਧੱਕੇ ਨਾਲ ਫੜਾਇਆ ਵਾ ਉਹਦੇ ਕੋਲੋਂ ਮੋਬਾਈਲ ਮਿਲ ਗਿਆ ਔਰ ਉਹਦਾ ਰਿਮਾਂਡ ਲਿਆ ਉਹਦੇ ਚਪੇੜ ਤੱਕ ਨਹੀਂ ਮਾਰੀ ਇੱਥੇ ਆ ਜੂਗਾ ਉਹਨੂੰ ਪੁੱਛ ਲਿਓ ਸਾਨੂੰ ਆਉਂਦਿਆਂ ਨੂੰ ਇਹੀ ਗੱਲ ਕਹੀ ਗਈ ਆ ਤੁਸੀਂ ਸੈਨ ਕਰਦੋ ਸੰਸਕਾਰ ਕਰਦੋ ਮੁੰਡੇ ਦਾ ਅਸੀਂ ਕਾਰਵਾਈ ਕਰਾਂਗੇ ਅਸੀਂ ਉਦੋਂ ਵੀ ਰੋਏ ਪਿੱਟੇ ਆ ਅਸੀਂ ਉਦੋਂ ਵੀ ਕਵਰ ਲਵਾਈ ਆ ਥੇਰ ਜਾ ਕੇ ਇਹਨਾਂ ਨੇ ਸਾਡਾ ਪੱਖਾ ਬੜੇ ਭਾਈ ਭਾਈ ਅਮਰਪਾਲ ਮੇਰੋ ਨਾਲ ਗੱਲ ਹੋਈ ਆ ਪੂਰਾ ਕਪੂਰਸਰਾ ਜਾਮ ਕਰਕੇ ਇਹਨਾਂ ਨੂੰ ਦਿਖਾਵਾਂਗੇ ਕਿ ਲੋਕਾਂ ਦੀ ਪਾਵਰ ਹੈਗੀ ਕੀ ਆ ਤੇ ਇਹ ਜਿਹੜੀਆਂ ਬਦਤਮੀਦੀਆਂ ਕਰਦੇ ਆ ਮਾਵਾਂ ਨਾਲ ਇਹ ਕਿਉਂ ਕਰ ਰਿਆ ਜੇ ਇੱਕ ਲਗਤੀ ਡ੍ਰੀਗ ਨੂੰ ਸਾਨੂੰ ਡੈੱਡ ਬੋਡੀ ਮਿਲੀ ਸੀ ਭਵਾਨੀ ਬੋੜੀ ਲਹਿਰ ਦੇ ਵਿੱਚ ਰੈੱਡ ਬੋਡੀ ਅਨ ਅਡੈਂਟੀਫਾਈਡ ਸੀ ਉਹ ਅਡੈਂਟੀਫਾਈਡ ਹਾਸੇ ਬਾਹਰ ਰੱਖਿਆ ਸੀ ਪਤਨ ਘਟੇ ਵਾਸਤੇ ਜੋ ਕੋਸ਼ਿਸ਼ੀ ਕਾਰਵਾਈ ਹੁੰਦੀ ਹੈ ਇਹਦੇ ਤਹਿਤ ਉਹ ਜੀ ਸੁਣਾ ਗਈ ਪਿੰਡ ਭਵਾਨੀਪੁਰ ਨੇੜੇ ਕਾਲੀ ਵੇਈ ਚੋਂ 32 29 ਮਈ ਨੂੰ ਮਿਲੀ ਨੌਜਵਾਨ ਦੀ ਲਾਸ਼ ਦੇ ਮਾਮਲੇ ਚ ਥਾਣਾ ਕੋਤਵਾਲੀ ਪੁਲਿਸ ਨੇ ਲਗਭਗ 1 ਮਹੀਨੇ ਬਾਅਦ ਇੱਕ ਨੌਜਵਾਨ ਨੂੰ ਹਿਰਾਸਤ ਚ ਲੈ ਲਿਆ ਜਦਕਿ ਪਰਿਵਾਰਿਕ ਮੈਂਬਰਾਂ ਨੇ ਇੱਕ ਹੋਰ ਨੌਜਵਾਨ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਥਾਣਾ ਕੋਤਵਾਲੀ ਸਾਹਮਣੇ ਦਰਨਾ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ ਮ੍ਰਿਤਕ ਨੌਜਵਾਨ ਤਰਨਜੀਤ ਸਿੰਘ ਪਿਤਾ ਜਸਵੰਤ ਸਿੰਘ ਨੇ ਕਿਹਾ ਕਿ ਥਾਣਾ ਕੋਤਵਾਲੀ ਮੁਖੀ ਵੱਲੋਂ આરોપીਆਂ ਨੂੰ ਬਚਾਉਣ ਦੀ ਕਥਿਤ ਤੌਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਨ੍ਹਾਂ ਨਾਲ ਸਹੀ ਵਰਤਾਰਾ ਵੀ ਨਹੀਂ ਕੀਤਾ ਜਾ ਰਿਹਾ ਉਨ੍ਹਾਂ ਕਿਹਾ ਕਿ ਜੇਕਰ ਪੁਲਿਸ ਦੂਜੇ આરોપી ਦੀ ਗ੍ਰਿਫਤਾਰੀ ਨਹੀਂ ਕਰਦੀ ਅਤੇ ਉਹਨਾਂ ਨੂੰ ਇਨਸਾਫ ਨਹੀਂ ਦਿਵਾਉਂਦੀ ਤਾਂ ਉਹ ਆਪਣੇ ਪਰਿਵਾਰਿਕ ਮੈਂਬਰਾਂ ਤੇ ਸਮਰਥਕਾਂ ਦੇ ਨਾਲ ਇਨਸਾਫ ਲੈਣੇ ਸੰਘਰਸ਼ ਤੇਜ਼ ਕਰਨਗੇ ਥਾਣਾ ਕੋਤਵਾਲੀ ਮੁਖੀ ਕਿਰਪਾਲ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਕਾਲ ਡਿਟੇਲਾਂ ਤੋਂ ਬਾਅਦ ਇੱਕ ਨੌਜਵਾਨ ਨੂੰ ਹਿਰਾਸਤ ਚ ਲੈ ਲਿਆ ਗਿਆ ਤੇ ਉਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਜਾਂਚ ਦੌਰਾਨ ਜੇਕਰ ਕੋਈ ਵੀ ਹੋਰ આરોપી ਪਾਇਆ ਜਾਂਦਾ ਤਾਂ ਪੁਲਿਸ ਵੱਲੋਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ ਹਾਂਜੀ ਕੀ ਨਾਜੀ ਆਪਣਾ ਮੇਰਾ ਨਾਮ ਜਸਵੰਤ ਸਿੰਘ ਆ ਇਹ ਕੀ ਮਾਮਲਾ ਜੀ ਅੱਜ ਤੁਸੀਂ ਕਤਵਾਲੀ ਦੇ ਬਾਹਰ ਤਰਨਾਲ ਦਾ ਮਾਮਲਾ ਇਹ ਆ ਸਰ ਵੀ ਆਪਣਾ ਬੱਚੇ ਦਾ ਕਾਤਲ ਕੀਤਾ ਗਿਆ ਵਾ ਕਾਤਲ ਕੀਤਾ ਗਿਆ ਵਾ ਚੌਥੇ ਮਹੀਨੇ ਦੀ 28 ਤਰੀਕ ਦਾ ਬੱਚਾ ਗਏ ਵਾ ਇਹ ਮਰੇ ਹਾਂਸਾਬ ਦੇਣ ਦੀ ਵੀ ਆ ਇਹ ਕਹਿ ਰਿਹਾ ਵੀ ਉਹ ਟੀਕਾ ਲਾ ਕੇ ਮਰਿਆ ਉਹ 28 ਤਰੀਕ ਨੂੰ ਜੇ ਟੀਕਾ ਲਾ ਕੇ ਮਰਿਆ ਵਾ ਇਹਨਾਂ ਨੂੰ ਕਿੱਦਾਂ ਪਤਾ 29 ਨੂੰ লাশ ਲੱਭ ਰਹੀ ਆ ਉਸ ਟਾਈਮ ਕਹਿ ਰਿਹਾ ਵੀ 2 2.5 ਘੰਟੇ ਹੋਏ ਆ ਲੈ লাশ ਨੂੰ ਤੇ 22 ਤਰੀਕ ਨੂੰ ਕਿੱਥੇ ਘਮਾਉਂਦੇ ਰਹੇ ਆ ਉਹਨੂੰ ਜਿਹੜੇ ਉਹਦੇ ਕਾਤਲ ਆ ਦੂਜੀ ਗੱਲ ਇਹ ਆ ਵੀ ਮੀਨੇ ਉੱਪਰ ਹੋ ਗਿਆ ਕਾਤਲ ਲੱਭ ਗਿਆ ਉਹ ਵੀ ਅਸੀਂ ਕਿਹਾ ਵਾ ਇਹਨਾਂ ਨੇ ਨਹੀਂ ਲੱਭਿਆ ਅਸੀਂ ਧੱਕੇ ਨਾਲ ਫੜਾਇਆ ਵਾ ਉਹਦੇ ਕੋਲੋਂ ਮੋਬਾਈਲ ਲੱਭ ਮਿਲ ਗਿਆ ਔਰ ਉਹਦਾ ਰਿਮਾਂਡ ਲਿਆ ਉਹਦੇ ਚਪੇੜ ਤੱਕ ਨਹੀਂ ਮਾਰੀ ਇੱਥੇ ਆ ਜੂਗਾ ਉਹਨੂੰ ਪੁੱਛ ਲਿਓ ਉਹ ਬੰਦਾ ਪੱਟ ਪੱਟ ਕੇ ਦਵਾਈ ਦੇ ਰਿਆ ਵੀ ਉਹ ਮੈਂ ਨਹੀਂ ਮਾਰਿਆ ਮੇਰੇ ਨਾਲ ਆਹ ਬੰਦਾ ਵਾ ਉਹਨੇ ਬੰਦੇ ਦਾ ਨਾਂ ਲਿਆ ਬਕਾਇਦਾ ਵੀ ਆ ਬੰਦਾ ਵਾ ਅਸੀਂ ਇਹਨਾਂ ਨੂੰ ਪਰਸੋਂ ਵੀ ਕਿਹਾ ਇਹ ਬਿਲਕੁਲ ਨਹੀਂ ਚੱਕ ਰਿਹਾ ਮੋਹਰੇ ਐਸ ਐਚਓ ਜਿਹੜਾ ਵਾ ਨਾ ਤੇ ਮੁਲਾਜ਼ਮਾਂ ਨੂੰ ਜਾਣ ਦਿੰਦਾ ਆਪਣੇ ਨੂੰ ਉਹਨਾਂ ਨੂੰ ਵੀ ਗੱਲਾਂ ਘੜਦਾ ਸਾਨੂੰ ਐਨੂੰ ਵੀ ਗੱਲਾਂ ਘੜਦਾ ਵਰਤਮੀਤ ਜੀ ਕਰਦਾ ਔਰ ਇੰਨੀ ਗੱਲ ਸਾਨੂੰ ਸਵੇਰੇ ਵੀ ਐਸ ਐਸ ਤੋਂ ਨੇ ਕਹੀ ਆ ਕਿਰਪਾਲ ਸਿੰਘ ਨੇ ਜੋ ਕਰਨਾ ਕਰ ਲੋ ਜੋ ਮੈਂ ਕਰੂੰਗਾ ਮੈਂ ਕਰੂੰਗਾ ਤੁਹਾਡਾ ਮੁੰਡਾ ਡਰਗ ਨਾਲ ਮਰਿਆ ਠੀਕ ਹੈ ਡਰਗ ਨਾਲ ਮਰਿਆ ਉਹਦੀ ਸਕੂਟਰੀ ਕਿੱਥੇ ਆ ਮੁੰਡੇ ਦੀ ਨਾ ਸਕੂਟਰੀ ਲੱਭੀ ਇੱਕ ਆਪਰ ਮਾਡਲ ਇਹਨੇ ਕਿਸੇ ਦਾ ਇਹ ਡਰਕ ਨਾਲ ਮਰਿਆ ਜਿਹਦੀ ਗੱਲ ਐਸਐਸਓ ਕਰ ਰਹੇ ਆ ਹਾਂਜੀ ਰਿਪੋਰਟ ਵਗੈਰਾ ਕੋਈ ਆ ਗਈ ਹੈ ਜੀ ਕੋਈ ਰਿਪੋਰਟ ਨਹੀਂ ਉਹ ਮੈਨੂੰ ਨਹੀਂ ਪਤਾ ਇਹਨਾਂ ਨੇ ਕਿੰਨਾ ਕ ਪੈਸਾ ਖਾਦਾ ਜਾਂ ਨਹੀਂ ਖਾਦਾ ਜਾਂ ਇਹ ਕਿਉਂ ਇਦਾਂ ਕਰ ਰਹੇ ਆ ਜੇ ਤੇ ਪੂਰਾ ਮਾਸਟਰਮਾਈਂਡ ਚੱਕਣਾ ਉਹਨੂੰ ਵੀ ਚੱਕ ਕੇ ਇਹਨਾਂ ਨੇ ਛੜਤਾ ਇਹ ਇੰਨੀ ਵਾਲੇ ਹੈ ਨਹੀਂ ਕਿ ਜਿਹੜੇ ਜਿਹੜਾ ਅਸੀਂ ਕਹਿ ਰਹੇ ਆ ਵੀ ਕਾਤਲ ਜੇ ਤੇ ਸਾਨੂੰ ਪੂਰੀ ਸ਼ੱਕ ਵੀ ਆ ਅੱਗੇ ਵੀ ਸ਼ੱਕ ਸੀਗੀ ਉਹਨੂੰ ਚੱਕ ਲਿਆ ਦੂਜੇ ਤੇ ਵੀ ਸਾਨੂੰ ਸ਼ੱਕ ਆ ਉਹ ਨੂੰ ਚੱਕ ਨਹੀਂ ਰਿਹਾ ਮੋਰੋ ਕਹਿੰਦੇ ਕੇਸ ਅਧਾਰ ਤੇ ਚੱਕੀ ਜਿਆਦਾ ਇੱਕ ਤਾਂ ਤੁਸੀਂ ਕਹਿ ਰਹੇ ਅਸੀਂ ਰਿਮਾਂਡ ਲੈ ਆ ਲਿਆ ਉਹ ਮੁੰਡਾ ਰਿਮਾਂਡ ਵਾਲਾ ਬੋਲ ਰਿਹਾ ਵੀ ਆਹ ਬੰਦੇ ਨੇ ਮੇਰੇ ਨਾਲ ਕਤਲ ਕੀਤਾ ਇਹ ਦਾ ਨਾਮ ਕੀ ਸੀ ਇਹ ਜਿਹੜਾ ਇਹਨੇ ਕਤਲ ਕੀਤਾ ਜੀ ਵੀ ਨਹੀਂ ਇਹ ਤੁਹਾਡੇ ਮੁੰਡੇ ਦਾ ਨਾ ਸਾਡੇ ਮੁੰਡੇ ਦਾ ਨਾਮ ਤਰਨਜੀਤ ਸਿੰਘ ਕੋਈ ਲਾਕਡਾਊਨ ਨਹੀਂ ਕੋਈ ਨਹੀਂ ਇਹ ਜਾਰੀ ਦੋਸਤ ਜਿਹੜਾ ਸਗਾ ਭਰਾ ਬਣਿਆ ਵਾ ਉਸ ਬੰਦੇ ਨੇ ਕਤਲ ਕੀਤਾ ਸਗਾ ਭਰਾ ਬਣ ਕੇ ਪਤਾ ਨਹੀਂ ਪੈਸੇ ਦੇ لالਚ ਨਾ ਕੀਤਾ ਪਤਾ ਨਹੀਂ ਕਿਹੜੇ لالਚ ਨਾ ਮੁੰਡਾ ਮੇਰਾ ਸਰਦਾਰ ਦੇ ਦੀ ਗੋਲੀ ਨਹੀਂ ਖਾਂਦਾ ਮੈਂ ਕਹਿੰਦਾ ਮੇਰੀ 50 ਨਾ ਲੱਗ ਡਾਡੂ 20 ਨਾ ਲੱਗ ਡਾਡੂ ਮੇਰੇ ਪਿੰਡ ਜਾ ਕੇ ਪੱਸ ਸਕਦੇ ਆ ਇੱਕ ਵੀ ਬੰਦਾ ਕਹਿ ਦਵੇ ਵੀ ਇਹ ਮੁੰਡਾ ਨਸ਼ਾ ਕਰਦਾ ਮੈਂ ਕੇਸ ਵਾਪਸ ਲੈ ਲਊਗਾ ਜੀ ਪਰ ਜਦ ਅੱਜ ਕਾਤਲ ਵੀ ਫੜਿਆ ਗਿਆ ਕਾਤਲ ਰਿਮਾਂਡ ਤੇ ਵੀ ਲੈ ਲਿਆ ਉਹ ਬੰਦਾ ਵੀ ਕਾਤਲ ਵੀ ਕਹਿ ਰਿਹਾ ਵਾ ਵੀ ਮੇਰੇ ਨਾਲ ਫਲਾਨੇ ਬੰਦੇ ਨੇ ਮਾਰਿਆ ਵਾ ਉਹਨੂੰ ਕਿਉਂ ਨਹੀਂ ਇਹ ਚੱਕਦੇ 4 ਦਿਨ ਹੋ ਗਿਆ ਉਹ ਬੰਦੇ ਨੂੰ ਦਵਾਈਆਂ ਪੁੰਦਣ ਨੂੰ ਇੱਥੇ ਤੁਹਾਡੇ ਸਾਹਮਣੇ ਆਜਣਾ ਉਹਦੀ ਵਾਇਕ ਵੀ ਲੈ ਲਿਓ ਜੋ ਮਰਜੀ ਵੀ ਉਹ ਬੰਦਾ ਵੀ ਕਹਿ ਰਿਹਾ ਆ ਬੰਦਾ ਮੇਰੇ ਨਾਲ ਆ ਮਰਿਆ ਮਰਿਆ ਕਿਹੜੀ ਜਗ੍ਹਾ ਤੇ ਮਿਲਿਆ ਸੀ ਮਰਿਆ ਇਹ ਚੱਕਿਆ ਜੀ ਕਰਤਾਰਪੁਰੋਂ 28 ਤਰੀਕ ਨੂੰ 5:30 ਵਜੇ ਚੌਥੇ ਮਹੀਨੇ ਦੀ ਨਹੀਂ ਇਹ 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 ਕਿਧਰ ਉੱਤੇ ਸੀਗਾ ਇਹ ਇਹ ਸਕੂਟਰੀ ਤੇ ਹੀ ਜੀ ਠੀਕ ਹੈ ਤੇ ਸਕੂਟਰੀ ਬਰਮਤ ਹੋਈ ਹੈ ਜੀ ਬਿਲਕੁਲ ਨਹੀਂ ਜੀ ਉਹ ਕਾਰ ਹੀ ਨਹੀਂ ਰਿਹਾ ਔਰ ਤਾਂ ਕਿਆ ਦੇ ਰਿਹਾ ਸਾਨੂੰ ਐਸ ਐਚਓ ਸਾਹਿਬ ਨਾਸ਼ਕ ਤੇ ਮਿਲੀ ਸੀ ਲਾਜ ਮਿਲੀ ਪਵਾਨੀਪੁਰ 20 ਕਿਲੋਮੀਟਰ ਕਰਤਾਰਪੁਰੋਂ ਪਵਾਨੀਪੁਰ ਪੈਂਦਾ ਉਹਦਾ ਕੰਮ ਕਰਦਾ ਹੈ ਕੰਮ ਉਹ ਸਲੂਨ ਦਾ ਸਿੱਖ ਦਾ ਹੈ ਦबई ਸਲੂਨ 'ਚ ਜੀ ਕਰਤਾਰਪੁਰ ਹੁਣ ਮੰਗ ਕੀ ਕਰਦੇ ਆ ਮੰਗ ਅਸੀਂ ਇਹ ਕਰਦੇ ਆ ਵੀ ਜਾਦੋਰ ਜੇਨੂ ਰਿਮਾਂਡ ਤੇ ਲਿਆਵਾ ਉਹ ਬੰਦਾ ਕਹਿ ਰਿਹਾ ਕਾਤਲ ਹੈ ਕਾਤਲ ਨੂੰ ਚੱਕ ਲੈਣ ਅਗਰ ਨਹੀਂ ਚੱਕਦੇ ਤੇ ਇਸ ਤੋਂ ਬਾਅਦ ਅੱਜ ਤੋਂ ਬਾਅਦ ਹੋ ਸਕਦਾ ਅਸੀਂ ਵੀ ਇੱਥੇ ਛਿੱਧੀਆਂ ਪਾਈਆਂ ਮਰੀਏ ਜੋ ਮਰਜੀ ਪਰ ਕਿਰਪਾਲ ਸਿੰਘ ਨੂੰ ਇਹ ਦੱਸ ਦਿਆਂਗੇ ਵੀ ਕਿਦਾਂ ਤੂੰ ਕਾਤਲ ਛੱਡਦਾ ਵਾ ਇਹ ਕਾਤਲ ਨੂੰ ਛੱਡ ਰਿਹਾ ਜੀ ਛਡਾਉਣ 'ਚ ਪੂਰਾ ਹੱਥ ਹੈ ਇਸ ਬੰਦੇ ਦਾ ਜੀ ਪੈਸੇ ਲੈ ਇਹਨਾਂ ਨੇ ਹਾਂ ਹਾਂਜੀ ਕੀ ਨਾਜੀ ਆਪਣਾ ਅੰਮ੍ਰਿਤਸਰ ਠੀਕ ਹੈ ਇਹ ਜਿਹੜਾ ਮੁੰਡਾ ਮਰਿਆ ਵਾ ਇਹ ਤੁਹਾਡਾ ਕੀ ਲੱਗਦਾ ਸੀ ਸਾਡਾ ਦੋਤਾ ਲੱਗਦਾ ਸੀ ਤੇ ਤੁਸੀਂ ਕਿਹੜੇ ਪਿੰਡ ਦੇ ਹੋ ਅਸੀਂ ਕਲਮਾ ਦੇ ਕਲਮਾ ਦੇ ਇਹ ਤੁਹਾਡੇ ਕੋਲ ਆ ਰਹੇ ਸੀ ਹਾਂਜੀ ਹੱਤ ਆਏ ਹੋਇਆ ਸੀ ਹੱਲੇ ਮੇਰੇ ਕੋਲ ਆਏ ਨਹੀਂ ਅੱਛਾ ਠੀਕ ਹੈ ਤੇ ਕਾਦ ਲਈ ਰਹ ਰਿਹਾ ਸੀਗਾ ਇੱਕ ਮਤਲਬ ਜਿੱਦਾ ਕੰਮ ਸਿੱਖ ਰਿਹਾ ਸੀ ਸਲੂਲ ਵਿੱਚ ਠੀਕ ਹੈ ਤੇ ਕੰਮ ਸਿੱਖਦਾ ਸੀਗਾ ਸਲੂਲ ਦਾ ਹਾਂਜੀ ਅੱਛਾ ਤੁਹਾਨੂੰ ਲੱਗਦਾ ਕਿ ਉਹ ਨਸ਼ਾ ਵਗੈਰਾ ਕਰਦਾ ਸੀ ਨਹੀਂ ਬਿਲਕੁਲ ਨਹੀਂ ਮੇਰੇ ਕੋਲ ਮੇਰੇ ਕੋਲ ਰਿਹਾ ਉਹ 4 ਦਿਨ ਉਹ ਇਦਾਂ ਕਰ ਰਿਹਾ ਨਹੀਂ ਸੀ ਸਾਡਾ ਨਸ਼ਾ ਕਰਦਾ ਹੀ ਨਹੀਂ ਸੀਗਾ ਬੱਚੇ ਦਾ ਬੱਧਾ ਹੀ ਪਤਾ ਲੱਗ ਜਾਂਦਾ ਆ ਉਹ ਨਹੀਂ ਸੀ ਕਰਦਾ ਨਸਲ ਖੋਣ ਜਦੋਂ ਤੁਹਾਡੀ ਕੋਲੋਂ ਗਿਆ ਵਾ ਕੰਮ ਤੇ ਹਾਂਜੀ ਨਹੀਂ ਯਾਰ ਤੁਸੀਂ ਥੋੜੇ ਕੋਈ ਤਲਾ ਦਿੱਤੀ ਮੈਂ ਇੱਦਾਂ ਸੀ ਜਿੱਦਾਂ ਮੈਂ ਕਰ ਲਈ ਸੀਗੀ ਘਰ ਵਿੱਚ ਮੈਂ ਉਹਦਾ ਫੋਨ ਲਾਉਂਦੀ ਸੀ ਉਹਨੂੰ ਬਹੁਤ ਫੋਨ ਲਾਇਆ ਮੈਂ ਵੀ ਉਹਨਾਂ ਦੀ ਮੰਮੀ ਨੇ ਵੀ ਲਾਇਆ ਅਸੀਂ ਫੇਰ ਮੁੜ ਕੇ ਬਾਅਦ ਚੜਨੀ ਹੋਈ ਗੱਲ ਉਹਨੂੰ ਕਹੀ ਕਿ ਪਤਾ ਨਹੀਂ ਮੈਂ ਕਿਹ ਸ਼ੈਟਰ ਬੌਂਡਿੰਗ ਨਾ ਕਰਦਾ ਹੋਵੇ ਬਾੜਾ ਦੀ ਤਾਂ ਨਹੀਂ ਫੋਨ ਚੱਕਦਾ ਤੇ ਜਦੋਂ 8 ਵਜੇ ਤੱਕ ਸਾਡਾ ਫੋਨ ਨਹੀਂ ਚੱਕਿਆ ਮੈਂ ਫੇਰ ਮਤਲਬ ਜਸਵੀਰ ਨੇ ਫੋਨ ਕੀਤਾ ਭੈਣ ਨੇ ਕਿ ਤੁਸੀਂ ਦੇਖ ਕੇ ਆਓ ਭਾਵੀ ਸਰੂਪ ਚ ਤੇ ਮੈਂ ਤਾਂ ਮੇਰਾ ਜੇਠ ਗਿਆ ਉੱਥੇ ਦੇਖਿਆ ਤਾਂ ਉਹ ਕਹਿੰਦੇ ਉਹ 5:30 ਵਜੇ ਦਾ ਗਿਆ ਆ ਕਰੋ ਹਾਂਜੀ ਹੁਣ ਇਹ ਸਾਫ ਮੰਗਦੇ ਹਾਂਜੀ ਅਸੀਂ ਇਨਸਾਫ ਮੰਗਦੇ ਆ ਸਾਡੇ ਮੁੰਡੇ ਦਾ ਇਨਸਾਫ ਹੋਣਾ ਚਾਹੀਦਾ ਠੀਕ ਆ ਨਾ ਕਾਤਲ ਫੜਨੇ ਹੋਣੇ ਚਾਹੀਦੇ ਆ ਜਿਹੜੇ ਹੈਗੇ ਆ ਨਾਲ ਹੋਰ ਵੀ ਕਿਉਂਕਿ ਕੱਲੇ ਬੰਦੇ ਦਾ ਕੰਮ ਨਹੀਂ ਤੁਸੀਂ ਆਪ ਦੇਖ ਸਕਦੇ ਹੋ ਕਿੰਦਾ ਦਾ ਆ ਜਿਹੜਾ ਦੂਸਰੇ ਨੇ ਪਹਿੰਜੀ ਦੱਸਿਆ ਕਿ ਐਸਐਸਓ ਕਹਿੰਦੇ ਆ ਕਿ ਨਹੀਂ ਤੁਹਾਡਾ ਮੁੰਡਾ ਜਿਹੜਾ ਨਸ਼ਾ ਕਰਦਾ ਹਾਂਜੀ ਇੱਦਾਂ ਕਹਿੰਦੇ ਨੇ ਰਿਪੋਰਟ ਵੀ ਆਈ ਹੈ ਨਹੀਂ ਰਿਪੋਰਟ ਨਹੀਂ ਹੱਲੇ ਆਈ ਹੈ ਕਿ ਕਿਆ ਉਹਦਾ ਇਦਾਂ ਹੀ ਆ ਤੇ ਬੋਲੇ ਵੀ ਓਫਿਆ ਸਾਨੂੰ ਹਾਂਜੀ ਹਾਂਜੀ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਮੇਰਾ ਨਾਮ ਸੁਖਵੀਰ ਸਿੰਘ ਬੱਬਰ ਪਿੰਡ ਕੇਸਰਪੁਰ ਨੌਜਵਾਨ ਦੇ ਪਿੰਡ ਦਾ ਹੀ ਆ ਜੀ ਮੈਂ ਚਾਚੇ ਦਾਇਦ ਲਾਦਾ ਸੋ ਨੌਜਵਾਨ ਜਿਹੜਾ ਇਹਨਾਂ ਦੇ ਹਿਸਾਬ ਨਾਲ ਕਹਿਣ ਨਾਲ ਵੀ ਡਰਗ ਲੈ ਕੇ ਮੱਕਾ ਸੋ ਸਾਨੂੰ ਇੱਕ ਵੀ ਡਰਗ ਦਾ ਇਹਨਾਂ ਨੇ ਕੋਈ ਵੀ ਟੈਸਟ ਨਹੀਂ ਦਿੱਤਾ ਜਿੱਦਣ ਅਸੀਂ ਕਹਿ ਰਹੇ ਸੀ ਵੀ ਅਸੀਂ ਸਸਕਾਰ ਨਹੀਂ ਕਰਨਾ ਸਾਨੂੰ ਮੁਲਾਜਾ ਕਰੋ ਉਹਦੀ ਰਿਪੋਰਟ ਦਿਓ ਕੋਈ ਵੀ ਅਜ ਤਾਈਂ ਪੰਜਾਬ ਪੁਲਿਸ ਵੱਲੋਂ ਜਾਂ ਡਾਕਟਰਾਂ ਵੱਲੋਂ ਕੋਈ ਰਿਪੋਰਟ ਨਹੀਂ ਦਿੱਤੀ ਗਈ ਤੋ ਉਲਟਾ ਜਿਹੜਾ ਪਰਿਵਾਰ ਨੂੰ ਜਿਹੜੀ ਆ ਮਾਂ ਦਾ ਨਿੱਕਾ ਜਿਹਾ ਮੂੰਹ ਹੋਇਆ ਇਹਦੇ ਉਲ ਦੇਖ ਕੇ ਵੀ ਇਹਨਾਂ ਨੂੰ ਤਰਸ ਨਹੀਂ ਆਉਂਦਾ ਵੀ ਅਸੀਂ ਕਿਹੜੀਆਂ ਕਰਤੂਤਾ ਕਰਨ ਦੇ ਆ ਜਿਹੜੀ ਪੰਜਾਬ ਪੁਲਿਸ ਲੋਕਾਂ ਦਾ ਮਸੀਹਾ ਮੰਨੀ ਜਾਂਦੀ ਆ ਇੰਟਰਨੈਟ ਤੇ ਭਗਵਾਨਤਮਨ ਸਾਹਿਬ ਵੱਲੋਂ ਇਹਨਾਂ ਨੂੰ ਬੜੇ ਹਾਈਲਾਈਟ ਕਰਕੇ ਬੜੇ ਵਧੀਆ ਪਰਸਨ ਦਿਖਾਇਆ ਜਾ ਰਿਹਾ ਇਹਦਾ ਬਿਲਕੁਲ ਜ਼ੀਰੋ ਹੋਇਆ ਆ ਮਾਂ ਦਾ ਮੂੰਹ ਦੇਖ ਕੇ ਵੀ ਨਾਲ ਤਰਸ ਨਹੀਂ ਆ ਰਿਹਾ ਵੀ ਉਹ ਬੱਚਾ ਮਹੀਨਾ ਹੋ ਗਿਆ ਮੁੱਕੇ ਨੂੰ ਇਹਨਾਂ ਨੇ ਇੱਕ ਵਾਰ ਵੀ ਇਹਨਾਂ ਨੇ ਮਾਂ ਨੂੰ ਚੰਗੇ ਤਰੀਕੇ ਨਾਲ ਗਾਈਡ ਨਹੀਂ ਕੀਤਾ ਕਿ ਅਸੀਂ ਤੁਹਾਨੂੰ ਇਨਸਾਫ ਦਵਾਂਗੇ ਤੁਸੀਂ ਚੁੱਪ ਕਰਕੇ ਬੈਠੋ ਜਾਂ ਜੋ ਵੀ ਸਾਡੀ ਕਾਰਵਾਈ ਆ ਉਹਨੂੰ ਪੈਂਡਿੰਗ ਰੱਖੋ ਇਹਨਾਂ ਨੇ ਇੱਕ ਵਾਰ ਜਿੰਨੀ ਵਾਰੀ ਆਉਂਦੇ 19 ਵਾਰੀ ਇਹਨਾਂ ਨੇ ਬਤਸਲੂ ਕੀ ਬਤਮੀਦੀ ਕਰਦੇ ਆ ਜੋ ਹੁਣ ਵੀ ਅੱਜ ਕੱਲ੍ਹ ਤੇ ਦੇਖਾਂਗੇ ਨਹੀਂ ਤੇ ਬੜੇ ਭਾਈ ਭਾਈ ਬੜੇ ਭਾਈ ਭਾਈ ਅਮਰਪਾਲ ਮਹਿਰੋ ਨਾਲ ਗੱਲ ਹੋਈ ਆ ਪੂਰਾ ਕਪੂਰਥਲਾ ਜਾਮ ਕਰਕੇ ਇਹਨਾਂ ਦਿਖਾਵਾਂਗੇ ਵੀ ਲੋਕਾਂ ਦੀ ਪਾਵਰ ਹੈਗੀ ਕੀ ਆ ਤੇ ਇਹ ਜਿਹੜੀਆਂ ਬਤਮੀਦੀਆਂ ਕਰਦੇ ਆ ਮਾਵਾ ਨਾਲ ਇਹ ਕਿਉਂ ਕਰ ਰਿਆ ਕੋਈ ਇਹਨਾਂ ਦੀ ਗਲਤੀ ਆ ਵਿਚਾਰਿਆਂ ਦੀ ਇੱਕ ਦਿਨ ਉਹ ਪੁੱਤਰ ਮਾਰਿਆ ਗਿਆ ਉੱਤੋਂ ਇਹਨਾਂ ਨੇ ਬਤਮੀਦੀ ਤਾਂ ਡੱਡਾ ਜੋ ਵੀ ਆ ਡਰੱਗ ਵੀ ਆ ਸਾਡੇ ਮੁਰੇ ਸਾਹਮਣੇ ਪਾਰਦਰਸ਼ੀ ਕਰੋ ਕਿਉਂ ਬਤਮੀਜ਼ੀ ਕਰਨ ਦੇ ਇਹਨਾਂ ਨੇ ਪਰਿਵਾਰ ਸਾਰਾ ਦੁਖੀ ਹੋਇਆ ਪਿਆ ਮਹੀਨਾ ਇੱਕ ਹੋ ਗਿਆ ਰੋਟੀ ਨਹੀਂ ਜੱਜਣਾ ਖਾਦੀ ਇਹਨਾਂ ਨੇ ਕਸੂਰ ਇਹਨਾਂ ਦਾ ਕੀ ਆ ਹੁਣ ਨੌਜਵਾਨ ਜਿਹੜਾ ਇਹਨਾਂ ਨੇ ਫੜਿਆ ਲਾ ਲੋ ਫੂਨ ਟ੍ਰੇਸ ਕਰ ਜਿੱਦਾਂ ਫੜਿਆ ਉਹ ਫੜਿਆ ਉਹ ਬਿਆਨ ਦੇਣ ਡਿਆ ਬੱਚਾ ਵੀ ਮੈਂ ਭਾਰੀ ਨਾਲ ਸੀਗਾ ਮੈਂ ਸਟੈਂਗਲੈਂਡ ਚਲ ਗਿਆ ਇਹਨਾਂ ਦੀ ਆਪਸੀ ਪਤਾ ਨਹੀਂ ਕੀ ਗੱਲਬਾਤ ਹੋਈ ਉਦੋਂ ਬਾਅਦ ਇਹਨੇ ਮੁੰਡਾ ਜਿਹੜਾ ਚੱਕ ਕੇ ਨਹਿਰ ਚ ਮਾਰਿਆ ਇਹਨਾਂ ਮੈਂ ਆਇਆ ਆਇਆ ਮੈਂ ਮੁੰਡੇ ਨੇ ਚੈੱਕ ਕੀਤਾ ਮੁੰਡਾ ਕਹਿੰਦਾ ਹੈ ਨਹੀਂ ਸੀ ਭਾਈ ਮੈਂ ਡਰ ਗਿਆ ਕਹਿੰਦਾ ਆਪਦਾ ਛੱਡ ਦੇ ਮੇਰੇ ਪਰਿਵਾਰ ਨੂੰ ਮੈਨੂੰ ਕਹਿੰਦਾ ਇਹਨਾਂ ਨੇ ਧਮਕੀ ਦਿੱਤੀ ਦੂਜੇ ਨੌਜਵਾਨ ਨੇ ਵੀ ਤੂੰ ਤੂੰ ਜੇ ਬੋਲਿਆ ਤੇਰੇ ਪਰਿਵਾਰ ਨੂੰ ਮਾਰਾਂਗੇ ਤੈਨੂੰ ਛੁੱਟਣ ਨਹੀਂ ਦੇਵਾਂਗੇ ساری ਉਮਰ ਉਹ ਵਿਚਾਰਾ ਡਰ ਕੇ ਆਪਣੇ ਤੇ ਕੇਸਰ ਲੈ ਲਿਆ ਪੁਲਿਸ ਵਾਲਿਆਂ ਦੇ ਦੁਬਾਰਾ ਨਾਲ ਲੈ ਲਿਆ ਉਹਨਾਂ ਦੇ ਦੁਬਾਰਾ ਨਾਲ ਲੈ ਲਿਆ ਪੁਲਿਸ ਵਾਲਿਆਂ ਨੇ ਉਸ ਪਰਿਵਾਰ ਕੋਲੋਂ ਪੈਸੇ ਖਾ ਲਿਆ ਉਹ ਗਰੀਬ ਸਰ ਮੜ ਰਿਹਾ ਉਹ ਗਰੀਬ ਦੀ ਮਾਂ ਵੀ ਵਿਚਾਰੀ ਉਹ ਬੜ ਤੇ ਪਈ ਆ ਜਿਹੜੀ ਵੀ ਬਾਲਾ ਕੋਈ ਨਹੀਂ ਹੈ ਨਹੀਂ ਆ ਤੇ ਉਹਨਾਂ ਦਾ ਪਰਿਵਾਰ ਤੋ ਇਹਨਾਂ ਨੂੰ ਚਾਹੀਦਾ ਵਾ ਇਹ ਪਰਿਵਾਰ ਨੂੰ ਇਨਸਾਫ ਦੇਣਾ ਮਾਂ ਦਾ ਪੇ ਦਾ ਚਿਹਰਾ ਦੇਖੋ ਜੀ ਕੀ ਇਹਨਾਂ ਦੇ ਪੱਲੇ ਰਿਆ ਜਾ ਵਿਚਾਰਿਆਂ ਦੇ ਇੱਕੋ ਨੌਜਵਾਨ ਸੀਗਾ ਜਿਹੜਾ ਮਸਾਂ ਹੀ ਪਾਲ-ਪਾਲ ਕੇ ਜਵਾਨ ਕਰਦੇ ਭਗਵਾਨਤਮਾ ਸਾਹਿਬ ਆ ਬੇਨਤੀ ਆ ਤੁਹਾਡੇ ਮੋਰੇ ਤੁਸੀਂ ਕਹਿੰਦੇ ਪੰਜਾਬ ਚ ਨਸ਼ਾ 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 ਤੇ ਕੀਤਾ ਹੀ ਨਹੀਂ ਨੌਜਵਾਨ ਜਿਹੜਾ ਪੱਧਰੇ ਸੁੱਚੇ ਨੌਜਵਾਨ ਮਰਨ ਦੇ ਨਸ਼ੇ ਵਾਲੇ ਤਾਂ ਬੇਕਾਰ ਹੋ ਗਏ ਨਸ਼ੇ ਵਾਲੇ ਤਾਂ ਹੀ ਮੰਦੇ ਮਰ ਗਏ ਆ ਜਿਹੜੇ ਨੌਜਵਾਨ ਚੰਗੇ ਬਲੇ ਮੰਡੇ ਇਹਨਾਂ ਦਾ ਕੀ ਕਸੂਰ ਆ ਜੇ ਮਾਰੀ ਗਿਆ ਤਾਂ ਇਨਸਾਫ ਦੇ ਰਹੇ ਹੋ ਸਾਨੂੰ ਕੋਈ ਵੱਡੀ ਗੱਲ ਤੇ ਕਹਿ ਨਹੀਂ ਹਿੰਦੇ ਉਹੀਂ ਘੱਟ ਤੋਂ ਲੱਖ 10 ਲੱਖ ਰੁਪਇਆ ਮੰਗਿਆ ਫਿਰ ਫਨ ਸਾਹਿਬ ਮੰਗ ਰਹੇ ਆ ਜੇ ਦੇ ਸਕਦੇ ਨਹੀਂ ਅਸੀਂ ਆਉਂਦੀਆਂ ਕਾਰਵਾਈਆਂ ਪਾਈਏ ਜਿਹਦੇ ਮਰਜ਼ੀ ਕਿਤੇ ਗੋਡੇ ਲੱਗੀਆਂ ਅਸੀਂ ਪੂਰਾ ਪਰਸੋਂ ਨੂੰ ਅਸੀਂ ਕਾੜਨ ਦਾ ਪੂਰਾ ਅਸੀਂ ਕਪੂਰਥਲਾ ਬੰਦ ਕਰਾਂਗੇ ਪੂਰੀਆਂ ਕਬੂਸੇ ਜਥੇਵੰੀਆਂ ਨਾਲ ਲੈ ਕੇ ਸਾਡੇ ਨਾਲ ਸਹਿਮਤ ਆ ਸੋ ਅਸੀਂ ਇਹ ਇਹ ਇਹਨਾਂ ਨੂੰ ਬਿਆਨ ਦਿੰਨੇ ਆ ਵੀ ਜੋ ਵੀ ਤੁਸੀਂ ਕਰ ਸਕਦੇ ਆ ਸਾਨੂੰ ਇਨਸਾਫ ਦਿਓ ਜਰੂਰ ਦਿਓ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੈ ਪਰਤ ਮੈਂ ਇਸ ਟਾਈਮ ਆ ਭਾਜਪੀ ਪਾਰਟੀ ਦੀ ਪ੍ਰਧਾਨ ਔਰ ਮਜਬੂਤ ਸਿੱਖ ਆਪਣੇ ਵਾਲਤੀਕ ਸੰਘਰਸ਼ ਮੋਰਚੇ ਦੇ ਪੰਜਾਬ ਪ੍ਰਧਾਨ ਨੇ ਨੂੰ ਇਹ ਜਿਹੜਾ ਮਸਲਾ ਨਾ ਕਾਫੀ ਇੱਕ ਮਹੀਨੇ ਤੋਂ ਚੱਲ ਰਿਹਾ ਵਾ 28 ਤਰੀਕ ਤੋਂ 28 ਤਰੀਕ ਨੂੰ ਇਹਨਾਂ ਦਾ ਡੇਟਾ ਲਾ ਪਤਾ ਹੋਇਆ ਸੀ ਜਿੱਦੇ ਵਿੱਚ ਉਹਨਾਂ ਦੀ 29 ਤਰੀਕ ਨੂੰ Laash ਮਿਲੀ ਸੀ 29 ਨੂੰ ਮਿਲੀ ਸੀ ਨਾ ਇਹਨਾਂ ਨੂੰ ਲੱਤੀ ਨਹੀਂ ਵੜੀ 29 ਨੂੰ ਮਿਲੀ ਔਰ 30 ਤਰੀਕ ਨੂੰ ਇਹਨਾਂ ਨੇ ਮੇਰੇ ਕੋਲ ਕਿਸੇ ਦੇ ਥਰੂ ਘਰ ਲਾਈ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਔਰ 30 ਤਰੀਕ ਨੂੰ ਕੁਤਵਾਲੀ ਢਾਣੇ ਕੋਲੋਂ ਹੀ ਪਰਚਾ ਜ਼ੋਰ ਨਾਲ ਕਰਵਾ ਲਿਆ ਨਾਮ ਨੰਬਰ ਤੇ ਯਾਨੀ ਕਿ ਮੰਨ ਲਓ ਨਾਵਾਂ ਤੋਂ ਬਿਨਾ ਔਰ ਸਾਨੂੰ ਕੁਝ ਦਿਨ ਪਹਿਲਾਂ ਜਦੋਂ ਸਾਰੀਆਂ ਕਾਲਾਂ ਨਿਕਲੀਆਂ ਸਾਰਾ ਕੁਝ ਨਿਕਲਿਆ ਉਹਦੇ ਵਿੱਚ ਮੌਜੂਦਾ ਇੱਕ ਮੁੰਡੇ ਦੀ ਰੈਸਟ ਪਾਈ ਗਈ ਜੋ ਦੀਪੂ ਨਾਮ ਦਾ ਪਾੜੇ ਵਿੰਡ ਤੋਂ ਆ ਉਸ ਮੁੰਡੇ ਨੂੰ ਟਾਰਚਰ ਕੀਤਾ ਗਿਆ ਉਹਦੇ ਨਾਲ ਹੀ ਹਰਨੇਕ ਨੂੰ ਲਿਆਂਦਾ ਗਿਆ ਔਰ ਹਰਨੇਕ ਨੇ ਉਸ ਮੁੰਡੇ ਨੂੰ ਧਮਕੀ ਦਿੱਤੀ ਕਿ ਜੇ ਤੂੰ ਸਿਰੀਏ ਦੇ ਵਿੱਚ ਜਾ ਕਿਸੇ ਟਾਣੇ 'ਚ ਮੰਨਿਆ ਕਿ ਮੈਂ ਨਾਲ ਆ ਤੇ ਮੈਂ ਤੇਰਾ ਟੱਬਰ ਮਰਵਾ ਦਊਗਾ ਹਰਨੇਕ ਜਿਹੜਾ ਇਹਨਾਂ ਨੇ ਬੰਦਾ ਲਿਆਂਕੇ ਛੱਡ ਠੀਕ ਆ ਇਹ ਕੋ ਲੋ ਛੱਡਿਆ ਨੇ ਇਹਨਾਂ ਨੇ ਛੱਡਿਆ ਜੀ ਦੋ ਦਿਨ ਪਹਿਲਾਂ ਤਿੰਨ ਦੋ ਦਿਨ ਪਹਿਲਾਂ ਉਹ ਹੈਗਾ ਕੋਟ ਕਰਾਰ ਪੈਂਦਾ ਕੋਟ ਕਰਾਰ ਪੈਂਦਾ ਔਰ ਸਾਡੀ ਐਸਐਚਓ ਸਾਹਿਬ ਨਾਲ ਕੱਲ ਮੇਰੀ ਗੱਲ ਹੋਈ ਜਿਹੋ ਨੇ ਨਾਲ ਫੋਨ ਕੀਤਾ ਕਿ ਜਿੱਦਾਂ ਪ੍ਰਧਾਨ ਜੀ ਬੰਦਾ ਚੱਕ ਹੋਇਆ ਘਰ ਤੇ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਘਰ ਸੀ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਕਿ ਪ੍ਰਧਾਨ ਜੀ ਅਸੀਂ ਉਸ ਬੰਦੇ ਨੂੰ ਲੈ ਆਉਣੇ ਉਹਦਾ ਨਾਮ ਵੀ ਪਾ ਦੀ ਨੇ ਲੈ ਵੀ ਆਉਣੇ ਸੀਗਾ ਚਲੋ ਠੀਕ ਆ ਅੱਜ ਅਸੀਂ ਐਸਐਚਓ ਸਾਹਿਬ ਕੋਲ ਅੰਦਰ ਬੈਠੇ ਸੀ ਉਹਨਾਂ ਨੇ ਸਾਨੂੰ ਇੱਕੋ ਹੀ ਗੱਲ ਕਹੀ ਆ ਕਿ ਮੈਂ ਉਹ ਬੰਦੇ ਦੀ ਰੈਸਟ ਪਾ ਲੈਂਦਾ ਆ ਠੀਕ ਆ ਅਸੀਂ ਇਸ ਕਰਕੇ ਧਰਨਾ ਨਹੀਂ ਲਾਉਂਦੇ ਕਿਉਂਕਿ ਜੇ ਉਸ ਬੰਦੇ ਦੀ ਹਰਨੇਕ ਦੀ ਸ਼ਾਮ ਤੱਕ ਅਰੈਸਟ ਨਹੀਂ ਪੈਂਦੀ ਜਾਂ ਪਰਚੇ ਦੇ ਵਿੱਚ ਨਹੀਂ ਆਉਂਦਾ ਤਾਂ ਅਸੀਂ ਇੱਕੋ ਹੀ ਗੱਲ ਕਹਿੰਦੇ ਆ ਕਿ ਅਸੀਂ ਇਤੋਂ ਜ਼ਿਆਦਾ ਵੱਡਾ ਧਰਨਾ ਲਾਵਾਂਗੇ ਲਾਵਾਂਗੇ ਵੀ ਰੋਡ ਜਾਮ ਕਰਾਂਗੇ ਕਿਉਂਕਿ ਆਪਾਂ ਹੱਥ ਪਾ ਕੇ ਸੱਚ ਦੀ ਲੜਾਈ ਤੇ ਖੜੇ ਹੋਏ ਆਂ ਠੀਕ ਆ ਮੇਰਾ ਹਮੇਸ਼ਾ ਇੱਕੋ ਹੀ ਉਸੂਲ ਹੈ ਹੱਕ ਦੀ ਔਰ ਸੱਚ ਦੀ ਲੜਾਈ ਤੇ ਲੜਨਾ ਇਨ੍ਹਾਂ ਦਾ ਜਵਾਨ ਪੁੱਤ ਮਰਿਆ ਵਾ ਇੱਕ ਮੰਥ ਹੋ ਗਿਆ ਮੈਨੂੰ ਇਨ੍ਹਾਂ ਦੇ ਨਾਲ ਹੀ ਫਿਰਦਿਆਂ ਇੱਕ ਮੰਤ ਦੇ ਵਿੱਚ ਅੱਜ ਸਰਾਖ ਮਿਲਿਆ ਇੱਕ ਬੰਦਾ ਰੈਸਟ ਹੋਇਆ ਜਿਹਦਾ ਨਾਂ ਦੀਪੂ ਆ 파ੜੇ ਪਿੰਡ ਤੋਂ ਉਹ ਬੰਦਾ ਚੀਕ ਚੀਕ ਕੇ ਕਹਿਣ ਦਿਆਵਾ ਕੱਲ ਉਹਨੂੰ ਮੈਂ ਮਿਲੀ ਆ ਕਹਿੰਦਾ ਕਿ ਹਰਨੇਕ ਨੂੰ ਚੱਕੋ ਪ੍ਰਧਾਨ ਇਹਨਾਂ ਨੇ ਹਰਨੇਕ ਛੱਡਤਾ ਹਰਨੇਕ ਛੱਡਤਾ ਅੱਛਾ ਪ੍ਰਧਾਨ ਜੀ ਤੁਹਾਡੇ ਪਾਰਟੀ ਦਾ ਇੱਕ ਬੰਦਾ ਬਲੇਰ ਜਿਹੜਾ ਕਿ মিডিਆ ਨੂੰ ਅੰਦਰ ਬਾਈਟ ਕਰਨ ਤੋਂ ਰੋਕ ਰਿਆ ਸੀਗਾ ਕਿ ਐਸਐਚਓ ਸਾਡੀ ਬਾਈਟ ਨਾ ਕਰੋ ਰੋਜ ਵਰਸ਼ਨ ਨਾ ਲਵੋ ਇਹਦੇ ਬਾਰੇ ਕੀ ਕਹੋਗੇ ਤੁਸੀਂ ਕਾਰਨ ਕੀ ਹੈ ਉਹਨਾਂ ਨੇ ਤਾਂ ਰੋਕਿਆ ਸੀ ਐਸਲੀ ਸਾਨੂੰ ਅੰਦਰ ਉਹਨਾਂ ਨੇ ਵਿਸ਼ਵਾਸ ਦਿਵਾਤਾ ਸੀ ਕਿ ਉਹਦੀ ਆਪਾਂ ਰੈਸਟ ਪਾ ਲੈਂਦੇ ਹਾਂ ਇਸ ਕਰਕੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਦੀ ਬਾਈਟ ਨਾ ਲਵੋ ਕੋਈ ਐਡਾ ਇਸ਼ੂ ਨਹੀਂ ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ ਮੇਰੇ ਨਾਲ ਹੀ ਆਏ ਆ ਆਪਣੇ ਪ੍ਰਧਾਨ ਆ ਮੇਰੇ ਨਾਲ ਸੀਨੀਅਰ ਵੀ ਆ ਔਰ ਸਾਡੇ ਬੀਜੇਪੀ ਦੇ ਕੋਈ ਐਡਾ ਇਸ਼ੂ ਨਹੀਂ ਹੈਗਾ মিডিਆ ਸਾਡੇ ਭੈਣ ਭਰਾਵਾ মিডিਆ ਦੇ ਮੋਢੇ ਨਾ ਮੋਢਾ ਲਾ ਕੇ ਦੱਸੀ ਜੋੜਨਾ ਕਦੀ ਤੁਸੀਂ ਦੱਸੋ ਆਪਾਂ ਕਿ ਗਲਤੀ 'ਚ ਖੜੇ ਹੋ ਐਸੋਕ ਨੇ ਨਾਲ ਸਾਰੇ ਬੈਠੇ ਨੇ ਵੀ ਪਰਿਵਾਰ ਦਾ ਮੈਂਬਰ ਕੋਈ ਨਹੀਂ ਖਾਇਆ ਬੰਦ ਬੈਠੇ ਜੀ ਪਰਿਵਾਰ ਦੀ ਮਾਤਾ ਗਈ ਇੱਕ ਮਿੰਟ ਸਾਰੇ ਇੱਕ ਮਿੰਟ ਪੁੱਛੋ ਇਹਨਾਂ ਨੂੰ ਮੀਡੀਆ ਦੇ ਸਾਹਮਣੇ ਮਾਤਾ ਜੀ ਤੁਸੀਂ ਨਾਲ ਸੀ ਤੁਹਾਨੂੰ ਬਾਹਰ ਲਗਾਈ ਮੈਂ ਅਸੀਂ ਤੇ ਬਾਹਰ ਕਰਦੇ ਸੀ ਜੀ ਜੀ ਹੁਣੇ ਹੀ ਉੱਟ ਕੇ ਅੰਦਰੋਂ ਆਏ ਆ ਬ੍ਰਦਰ ਮੇਰੇ ਨਾਲ ਹੀ ਅੰਦਰ ਗਏ ਮੈਂ ਬਿਆਨ ਦਿੰਦੀ ਮੇਨੂੰ ਵੀ ਗੱਲ ਸੁਣੋ ਮੇਰੀ ਗੱਲ ਸੁਣੋ ਤੁਸੀਂ ਬਾਹਰ ਦੇ ਰਹੇ ਹੋ ਯਾਰ ਇਹਨਾਂ ਦਾ ਇੱਕ ਮੈਂ ਮੇਰੀ ਗੱਲ ਸੁਣੋ ਜਦ ਮੇਰੀ ਅੰਕਲ ਜੀ ਨਾਲ ਨਹੀਂ ਸੁਣੋ ਮੇਰੀ ਗੱਲ ਜਦੋਂ ਤਾਂ ਮੈਂ ਸਵੇਰੇ ਆਈ ਆ ਨਾ ਸਵੇਰੇ ਆਈ ਆ ਮੈਂ ਕਿਹਾ ਵੀ ਤੁਸੀਂ ਮੁੰਡੇ ਨੂੰ ਐਸੇ ਚ ਨਹੀਂ ਹੁਣ ਦੀ ਆਪਾਂ ਗੱਲ ਕਰਦੇ ਹਾਂ ਨਹੀਂ ਹੁਣ ਦੀ ਵੀ ਦੱਸਦੀ ਹੁਣ ਦੀ ਵੀ ਦੱਸਦੀ ਪਹਿਲਾਂ ਸ਼ੇਰ ਦੀ ਸੁਣੋ ਐਸਐਚਓ ਆਇਆ ਬਾਹਰ ਇੱਥੇ ਸੀਗਾ ਮੈਂ ਕਿਹਾ ਸਰ 사ਸੀ ਕਾ ਕਹਿੰਦਾ 사ਸੀ ਕਾ ਕਹਿੰਦਾ ਕੀ ਗੱਲ ਹੋ ਤੁਸੀਂ ਘਰ ਕਿਉਂ ਨਹੀਂ ਜਾਂਦੇ ਮੈਂ ਕਿਹਾ ਸਰ ਮੇਰਾ ਪੁੱਤ ਗਿਆ ਵਾ ਘਰ ਬੈਠਾ ਮੈਂ ਤੁਸੀਂ ਉਹ ਮੁੰਡਾ ਕਿਉਂ ਨਹੀਂ ਚੱਕਿਆ ਕਹਿੰਦਾ ਤੂੰ ਤਫ਼ਤੀਸ਼ਣ ਲੱਗੀ ਹੋਈ ਐ ਮੈਂ ਕਿਹਾ ਲੱਗੀ ਆ ਜਾਂ ਮੇਰਾ ਪੋਤੇ ਆ ਇਹਦਾ ਕੀ ਬੋਲਣ ਦਾ ਮਤਲਬ ਹੈ ਮੈਨੂੰ ਇੰਨਾ ਸਮਝ ਨਹੀਂ ਹੋ ਰਹੀ ਮੇਰੀ ਸੁਣਵਾਈ ਨਹੀਂ ਕਹਿੰਦਾ ਤੇਰਾ ਮੁੰਡਾ ਟਰੱਕ ਲੈ ਕੇ ਮਰ ਗਿਆ ਅੱਛਾ ਜਿਹੜਾ ਟਰੱਕ ਲੈ ਕੇ ਗੱਲ ਕਰਦੇ ਆ ਪਰਸ਼ੇ ਨੇ ਐਸਐਚਓ ਸਾਹਿਬ ਤਾਂ ਲਿੱਤਾ ਵਾ ਉਹ ਕਹਿੰਦੇ ਮੈਂ ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ ਆ ਕਿ ਮੈਂ ਟਰੱਕ ਦਿੱਤਾ ਆ ਮੇਰੇ ਨਾਲ ਮੇਰੇ ਸੁਣਿਆ ਠੀਕ ਹੈ ਉਹ ਮੇਰਾ ਇੱਕ ਮਿੰਟ ਇੱਕ ਮਿੰਟ ਓਰੇ ਆ ਮੇਰਾ ਪੋਤੋ ਰਿਆ ਆ ਨਿੱਕਾ ਨਿਆਣਾ ਨਹੀਂ ਝੂਠ ਬੋਲਦਾ ਠੀਕ ਹੈ ਇਹ ਮੂਰੇ ਟੁੱਟ ਕੇ ਪਿਆ ਐਸਐਚਓ ਸਾਹਿਬ ਨੂੰ ਕਹਿੰਦਾ ਤੈਨੂੰ ਕਿੱਥੇ ਪਤਾ ਮੇਰਾ ਭਰਾ ਟਰੱਕ ਲੰਦਾ ਸੀ ਦੱਸ ਦੇ ਪਤਾ ਟਰੱਕ ਗਿਆ ਸੀ ਆ ਨਿੱਕਾ ਆ ਸੀਗਾ ਕੀ ਆ ਸੀਗਾ ਜੀ ਉਹ ਕਹਿੰਦੇ ਸੀਗੇ ਇਹ ਉਹ ਡਰੱਗ ਚ ਤਾਂ ਡਰੱਗ ਲੈ ਤੇ ਚੱਕਰ ਖਾ ਕੇ ਉੱਥੇ ਟੈਕ ਗਿਆ ਬਾਈਂ ਚ ਤੇ ਮੈਂ ਕਹਾ ਤੁਹਾਨੂੰ ਕਿਦਾਂ ਪਤਾ ਜੀ ਮੇਰਾ ਭਰਾ ਸੀ ਉਹ ਨਹੀਂ ਇਦਾਂ ਦੇ ਕੰਮ ਕਰਦਾ ਮੈਂ ਕਹਿੰਨਾ ਵਾ ਮੈਂ ਸੌ ਵੀ ਖਾ ਲੈਂਦਾ ਵਾ ਪਰ ਉਹ ਤਾਂ ਹੁਣ মিডিਆ ਸਾਹਮਣੇ ਕਹਿ ਰਹੇ ਮੈਂ ਆ ਗੱਲ ਕਹੀ ਨਹੀਂ ਆ ਚੂੜੀ ਨਹੀਂ ਅਸੀਂ ਇੱਥੇ ਕਰਾਉਂਦੇ ਨਹੀਂ ਕਰਦੇ ਇਸੇ ਕਰਕੇ ਵਿਸ਼ਵਾਸ ਨਹੀਂ ਕਰਦੇ ਉਹਨੇ ਮੁੰਡਾ ਚੱਕਣਾ ਹੀ ਨਹੀਂ ਕਾਲੇ ਤੁਹਾਡੇ ਨਾਲ ਕਰਨਾ ਚਾਹੀਦਾ ਸੀ ਸਰ ਤੁਸੀਂ ਮੇਰੇ ਸਵਾਲ ਕਿਉਂ ਤੁਸੀਂ ਸਵਾਲ ਕੀਤਾ ਮੈਨੂੰ ਕਿ ਪਰਿਵਾਰ ਮੈਂਬਰ ਕਿਉਂ ਨਹੀਂ ਬੈਠਾ ਅੰਦਰ ਜਦੋਂ ਅਸੀਂ ਅੰਦਰ ਗਏ ਮਾਤਾ ਜੀ ਨੂੰ ਮੈਂ ਨਾਲ ਗਈ ਮੇਰੇ ਨਾਲ ਹੀ ਖੜਿਆ ਮੇਰੇ ਨਾਲ ਪਰਿਵਾਰ ਮੈਂਬਰ ਤੋਂ ਬਿਨਾ ਨਾ ਡੀਐਸਪੀ ਨੂੰ ਕਦੀ ਮਿਲੀ ਨਾ ਐਸਐਚਓ ਨੂੰ ਠੀਕ ਹੈ ਇੱਕ ਉਹ ਸਰਦਾਰ ਜੀ ਅੰਕਲ ਖੜੇ ਇਹਨਾਂ ਦੇ ਪਤਾ ਨਹੀਂ ਕੀ ਲੱਗੋ ਸਾਡੇ ਨਾਲ ਵਿਧ ਨਾਲ ਬੈਠੇ ਇਹਨਾਂ ਦੇ ਸਾਹਮਣੇ ਮੈਂ ਐਸਐਚਓ ਨੂੰ ਇੱਕੋ ਹੀ ਗੱਲ ਕਹੀ ਮੈਂ ਕਿ ਸਰ ਮੈਨੂੰ ਨਹੀਂ ਪਤਾ ਉਹ ਬੰਦਾ ਕੀ ਆ ਕੀ ਨਹੀਂ ਹੈਗਾ ਜਿਹੜਾ ਬੰਦਾ ਤੁਸੀਂ ਰਿਮਾਂਡ ਚ ਲਿਆਂਦਾ ਚੱਕਿਆ ਬੰਦਾ ਚੀਕ ਕੇ ਕਹਿਣ ਦਿਆ ਨਾ ਹਰਨੇਕ ਨਾਲ ਆ ਮੇਰੇ ਸਾਰੋਦੀ ਰੈਸਟ ਪਾਓ ਉਹ ਬੰਦਾ ਚੱਕ ਕੇ ਲਿਆਓ ਕਈ ਗੱਲ ਨਹੀਂ ਤੁਸੀਂ ਨਾਲ ਹੀ ਸਿੱਧਾ ਸੋ ਇਹ ਪਰਿਵਾਰ ਤੇ ਖੜਾ ਵਾ ਮੇਰੀ ਗੱਲ ਜੋ ਆਹੀ ਨਾਲ ਬਾਹਰ ਨੀਤੀ ਹੈ ਜਿਹੜਾ ਬਾਹਰ ਆਇਆ ਸਰ ਉਦੋਂ ਅੰਦਰੋਂ ਹੀ ਆਇਆ ਉੱਥੇ ਦੇ ਅੰਦਰ ਹੈ ਨਾ ਤੁਸੀਂ ਇਕੱਲੇ ਬੈਠੇ ਆਂ ਅੰਦਰ ਇਹ ਬਾਹਰ ਬੈਠੇ ਸਰ ਉਦੋਂ ਉੱਠ ਕੇ ਅੰਦਰੋਂ ਆਇਆ ਹਾਂ ਵੀਰ ਉਦੋਂ ਅੰਦਰੋਂ ਸ਼ਨ ਪਲੇਅਰ ਜੀ ਪਲੇਅਰ ਜੀ ਕਿਉਂ ਨਹੀਂ ਆ ਰਹੇ ਤੁਹਾਡੀ ਐਸਐਚਓ ਨਾਲ ਕੀ ਗੱਲ ਬਾਤ ਹੋ ਰਹੀ ਹੈ ਮੇਰੀ ਐਸਐਚਓ ਨਾਲ ਗੱਲ ਹੋਈ ਮੈਂ ਇੱਧਾ ਖੜੀ ਸੀਗੀ ਸਾਰੇ ਬੈਠੇ ਹੋਇਆਂ ਬਤੌਰ ਨੇ ਆਲੂ ਹੋਈ ਨਹੀਂ ਸਰ ਅਕਚੁਅਲੀ ਧਰਨੇ ਵਾਲ ਨੂੰ ਨਹੀਂ ਹੋਏ ਤੁਹਾਨੂੰ ਪਤਾ ਜਨਾਬ ਧਰਨੇ ਵਾਲ ਨੂੰ ਹੋਣਾ ਧਰਨਾ ਸਾਡਾ ਛੋਟਾ ਨਹੀਂ ਹੋਣਾ ਠੀਕ ਹੈ ਜੰਦਰ ਸ਼ੇਖਰ ਜੀ ਤੁਸੀਂ ਬੜੇ ਚੰਗੇ ਜਾਣਦੇ ਹੋ ਆਹ ਸਾਰਾ ਮੀਡੀਆ ਸ਼ਹਿਰ ਦੇ ਸਾਹਮਣੇ ਖੜਾ ਨਹੀਂ ਆਪਾਂ ਡਰਦੇ ਨਹੀਂ ਇੱਕ ਮਿੰਟ ਮੀਡੀਆ ਦੇ ਨਾਲ ਮੋਟੇ ਨਾ ਮੋਟਾ ਲਾ ਕੇ ਖੜੇ ਆ ਪਰਦਾ ਨਾ ਤੁਸੀਂ ਮੋਢਾ ਨਾ ਮੋਢਾ ਲਾ ਕੇ ਖੜੋ ਸੱਜ ਮੀਡੀਆ ਇਹਨਾਂ ਨਾਲ ਖੜਾ ਵਾ ਠੀਕ ਆ ਆਪਾਂ ਸਾਰੇ ਖੜੇ ਆ ਭੈਣ ਭਰਾਸੀ ਇਹਨਾਂ ਨਾਲ ਮੋਢਾ ਨਾ ਮੋਢਾ ਲਾ ਕੇ ਖੜੇ ਆ ਇਨਸਾਨ ਦੁਆਰਾ ਇਨਸਾਨ ਦੁਆਕੇ ਛੱਡਾਂਗੇ ਵੀਰ ਹਾਂ ਸੱਚ ਨਾਲ ਸੱਚ ਹਰ ਹਰ ਖਿਚੋਣਾ ਚਾਹੁੰਦਾ ਮੇਰੀ ਗੱਲ ਸੁਣੋ ਮੈਂ ਅੰਦਰ ਸੀ ਇਹਨਾਂ ਦੇ ਨਾਲ ਇਹਨਾਂ ਨੇ ਵੀ ਕਿਹਾ ਪੀ ਹਾਂ ਜੀ ਉਹ ਮੁੰਡਾ ਬਿਆਨ ਦੇ ਰਿਹਾ ਕਹਿੰਦਾ ਤੁਹਾਨੂੰ ਕਿੱਦਾਂ ਪਤਾ ਉਹ ਤਾਂ ਮੁੰਡਾ ਬਹੁਤ ਕੁਝ ਬੋਲੂਗਾ ਉਹ ਮੁੰਡਾ ਕਹਿੰਦਾ ਇਹਨਾਂ ਦਾ ਮੁੰਡਾ ਡਰੱਗ ਲੈਂਦਾ ਜਿਵੇਂ ਮੇਰਾ ਮੁੰਡਾ ਡਰੱਗ ਲੈਂਦਾ ਸੀਗਾ ਤੇ ਉਹ ਮੁੰਡਾ ਕਿੱਦਾਂ ਉਹਨੂੰ ਉੱਥੇ ਲੈ ਕੇ ਗਿਆ ਠੀਕ ਹੈ ਮੇਰਾ ਪੁੱਤ ਇੱਕ ਜਾਨੇ ਤੋਂ ਚੱਕਣ ਵਾਲਾ ਹੈਗਾ ਸੀ ਮੇਰੇ ਪੁੱਤ ਨੂੰ ਤਾਂ ਚਾਰ ਜਾਨੇ ਨਹੀਂ ਹੱਥ ਪਾ ਸਕਦੇ ਇਹ ਇਕੱਲਾ ਕੋਈ ਮੁੰਡਾ ਲੈ ਗਿਆ ਮੈਂ ਦਿੱਤੀ ਸੀ ਮੈਂ ਕਹਿੰਦਾ ਉਹ ਤੱਕੜਾ ਸੀ ਉਹ ਐਸਐਚਓ ਦੇ ਸਾਹਮਣੇ ਕੋਈ ਯਕੀਨ ਨਹੀਂ ਕਿਉਂਕਿ ਉਹ ਕੱਲ੍ਹ ਦਾ ਹੀ ਮੈਨੂੰ ਫੋਨ ਤੇ ਵੀ ਬਹੁਤ ਬੋਲਿਆ ਸੀ ਅੱਜ ਵੀ ਮੈਨੂੰ ਬੋਲਿਆ ਇਹ ਕਰਵਾ ਦੇ ਜੀ ਇਹ ਕਰਵਾ ਦੇ ਜੀ ਜਿਹੜਾ ਅ ਮੁੰਡਾ ਮਰਿਆ ਉਹ ਤਾਂ ਬਾਕੀ ਲੱਗਦਾ ਮੇਰਾ ਬੇਟਾ ਠੀਕ ਹੈ ਤੇ ਕਿੰਨੀ ਦੇਰ ਹੋ ਗਈ ਮਰੇ ਨੂੰ ਉਹਨੂੰ 23 ਤਰੀਕ 23 ਤਰੀਕ ਚੌਥੇ ਮਹੀਨੇ ਘਾਡੇ ਘਰੋਂ ਮਤਲਬ ਕਿ ਕੰਮ ਤੋਂ ਗਿਆ ਸੀਗਾ ਕੰਮ ਤੋਂ 5:30 ਕੰਮ ਤੋਂ ਨਿਕਲਿਆ ਬੜਾ ਸੋਹਣਾ ਉਸ ਤੋਂ ਬਾਅਦ ਚ ਉਹਨੇ ਸਾਡਾ ਕੋਈ ਫੋਨ ਨਹੀਂ ਚੱਕਿਆ 6:30 ਮੈਨੂੰ ਕਾਲ ਲਾਉਂਦਾ ਹੁੰਦਾ ਸੀ ਵੀ ਮੰਮਾ ਮੈਂ ਘਰ ਆ ਗਿਆ ਉਸ ਦਿਨ ਮੈਨੂੰ ਫੋਨ ਨਹੀਂ ਆਇਆ ਮੈਂ ਫੋਨ ਲਾਇਆ 7 ਵਜੇ ਵੀ ਲਾਇਆ 8 ਵਜੇ ਵੀ ਲਾਇਆ ਨਹੀਂ ਚੱਕਿਆ 8 ਵਜੇ ਤੋਂ ਬਾਅਦ ਇਹ ਮਾਮੀ ਹੈ ਇਹਦੇ ਕੋਲ ਰਹਿੰਦਾ ਸੀਗਾ ਵੇ ਦੇਖਣ ਗਈ ਸਲੂਨ ਵਾਲੇ ਕਹਿੰਦੇ 5:30 ਵਜੇ ਦਾ ਗਿਆ ਹੋਇਆ ਮੈਂ ਰਾਤ ਨੂੰ ਉਸੇ ਟਾਈਮ ਹੀ ਆਪਣੇ ਸਹੁਰੇ ਵਿੰਡੋ ਆਪਣਾ ਮੁੰਡਾ ਲੈ ਕੇ ਨਾਲ ਤੁਰ ਪਈਆਂ ਜਿਹੜਾ ਮੁੰਡਾ ਹਰਨੇਕ ਆ ਉਹਨੂੰ ਵੀ ਮੈਂ ਫੋਨ ਕੀਤਾ ਮੈਂ ਕਿਹਾ ਵੀ ਤੇਰੇ ਨਾਲ ਹੁੰਦਾ ਆ ਕਿੱਥੇ ਆ ਤਾਂ ਮੱਟੂ ਕਹਿੰਦੇ ਸੀ ਮੇਰੇ ਮੁੰਡੇ ਨੂੰ ਕਹਿੰਦਾ ਮਾ ਤਾਂ ਮੇਰੇ ਨਾਲ ਨਹੀਂ ਐ ਪਰ ਮੈਂ ਉਹਨੂੰ ਮਿਲਣਾ ਸੀ ਮੈਂ ਜਾਣਾ ਵਾ ਪਹਿਲਾਂ ਉਹ ਕਪੂਰਥਲੇ ਮੁੰਡਾ ਆਇਆ ਮੁੜ ਕੇ ਉਹ ਮੁੰਡਾ ਆਪ ਹੀ 파ੜੇ ਪੈਂਡ ਮੇਰੇ ਮੁੰਡੇ ਨੂੰ ਲੱਭਣ ਗਿਆ ਜਦ ਕਿ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਸੀਗਾ ਉਸ ਤੋਂ ਬਾਅਦ ਅਸੀਂ ਕਰਤਾਰਪੁਰ ਹਾਨੇ ਚ ਰਿਪੋਰਟ ਲਖਾਈ ਆ ਪੋਰਟ ਲਗਾਉਣ ਤੋਂ ਬਾਅਦ ਉੱਥੇ ਸਾਡੀ ਸੁਣਵਾਈ ਨਹੀਂ ਹੋਈ ਸਵੇਰ ਨੂੰ ਅਸੀਂ ਫੇਰ ਗਏ ਹਾਂ ਰਾਤ ਦੇ 2 ਵਜੇ ਤੱਕ ਕਰਨੇ ਇੱਕ ਸਾਡੇ ਨਾਲ ਲੱਭਦਾ ਰਿਹਾ ਮੁੰਡੇ ਨੂੰ ਜਿਹੜਾ ਉਹਦਾ ਯਾਰ ਦੋਸਤ ਸੀਗਾ ਸਵੇਰ ਨੂੰ ਜਦੋਂ ਅਸੀਂ ਰਿਪੋਰਟ ਫੇਰ ਗਏ ਹਾਂ ਥਾਣੇ ਸਾਡੀ ਸੁਣਵਾਈ ਨਹੀਂ ਹੋਈ ਉੱਥੇ ਸਾਡੇ ਨਾਲ ਰੂਡ ਬਿਹਰ ਕੀਤਾ ਗਿਆ ਫਿਰ ਅਸੀਂ ਖੁਦ ਆਪ ਆਪਣੇ ਮੁੰਡੇ ਦੀ ਫੋਟੋ ਲੈ ਕੇ ਖਾੜੇ ਪੈਂਟ ਤੱਕ ਸਾਰੇ ਲੱਭਦੇ ਗਏ ਜਿੱਥੇ ਤੱਕ ਸਾਨੂੰ ਲੋਕੇਸ਼ਨ ਦੱਸੀ ਸੀ ਕਰਤਾਰਪੁਰ ਵਾਲਿਆਂ ਨੇ ਸਾਡੇ ਮੁੰਡੇ ਦਾ 9 ਵਜੇ ਫੋਨ ਬੰਦ ਹੋ ਗਿਆ ਸੀ ਉਸ ਤੋਂ ਬਾਅਦ ਸੰਬੋਧਵਾਰ ਨੂੰ ਸਵੇਰੇ 7 ਵਜੇ ਚਾਚਾ ਜੀ ਰੀਡਰ ਆ ਉਹਨਾਂ ਨੇ ਫੋਟੋ ਪਾਈ ਵੀ ਆਹ ਫੋਟੋ ਪਛਾਨ ਲਓ ਮੇਰੇ ਪੁੱਤ ਦੀ ਹੀਗੀ ਭਵਾਨੀਪੁਰ ਬੈਂਚੋਂ ਮੇਰੇ ਪੁੱਤ ਦੀ ਲਾਸ਼ ਮਿਲੀ ਆ ਜਦੋਂ ਅਸੀਂ ਇੱਥੇ ਆਏ ਆ ਸਾਨੂੰ ਆਉਂਦਿਆਂ ਨੂੰ ਇਹੀ ਗੱਲ ਕਹੀ ਗਈ ਆ ਤੁਸੀਂ ਸੈਨ ਕਰਦੋ ਸੰਸਕਾਰ ਕਰਦੋ ਮੁੰਡੇ ਦਾ ਅਸੀਂ ਕਾਰਵਾਈ ਕਰਾਂਗੇ ਅਸੀਂ ਉਦੋਂ ਵੀ ਰੋਏ ਪਿੱਟੇ ਆ ਅਸੀਂ ਉਦੋਂ ਵੀ ਕਵਰ ਲਵਾਈ ਆ ਫੇਰ ਜਾ ਕੇ ਇਹਨਾਂ ਨੇ ਸਾਡਾ ਪਛਾਣ ਕੀਤਾ ਅਸੀਂ ਆਪਣੇ ਮੁੰਡੇ ਦਾ ਸੰਸਕਾਰ ਕਰਤਾ 22 ਤਰੀਕ ਦਾ ਮੁੰਡਾ ਗਿਆ ਅੱਜ ਦੇ ਲੋ ਕਿੰਨੇ ਦਿਨ ਹੋ ਗਏ ਅਸੀਂ ਰੋਜ਼ ਇੱਥੇ ਘੇੜੇ ਮਾਰਦੇ ਆ ਰੋਜ਼ ਘੇੜੇ ਮਾਰਦੇ ਆ ਜੇ ਉਹਨੋਂ ਕਾਤਲ ਵੀ ਚੱਕ ਲਿਆ ਵਾ ਕਾਤਲ ਬਿਆਨ ਵੀ ਦੇ ਰਿਆ ਕਹਿੰਦਾ ਜੀ ਮੇਰੇ ਨਾਲ ਦੂਸਰਾ ਮੁੰਡਾ ਸੀ ਹਰਨੇਕ ਉਹ ਹਰਨੇਕ ਸਾਡੇ ਨਾਲ 10 ਦਿਨ ਸਾਡੇ ਨਾਲ ਹੀ ਰਿਹਾ ਆ ਤੇ ਮੁੰਡੇ ਨਾਲ ਤੁਹਾਡੇ ਮੁੰਡੇ ਨਾਲ ਕੋਈ ਲਗਤਵਾਜੀ ਸੀ ਕੋਈ ਲਗਤਵਾਜ ਨਹੀਂ ਇਕੱਠੇ પડે ਆ ਇਹ ਕੋਈ ਆ ਜੀ ਲਗਤਵਾਜੀ ਕੋਈ ਇੰਦਾ ਤਾਂ ਲੱਗ ਰਿਹਾ ਕਿ ਤੁਹਾਡਾ ਮੁੰਡਾ ਨਸ਼ਾ ਕਰਦਾ ਸੀਗਾ ਮੇਰਾ ਪੁੱਤ ਨਸ਼ਾ ਨਹੀਂ ਸੀ ਕਰਦਾ ਅਜੇ ਤੱਕ ਕੋਈ ਰਿਪੋਰਟ ਨਹੀਂ ਆਈ ਐਸਐਚਓ ਸ਼ਹਿਰ ਨੂੰ ਅਸੀਂ ਪੁੱਛਿਆ ਕੌਣ ਵੀ ਛੇਰੇ ਆ ਕੇ ਪੁੱਛਿਆ ਸਰ ਮੈਨੂੰ ਕਹਿੰਦੇ ਤੂੰ ਤਵਤੀਜ ਜ਼ਿਆਦਾ ਕੰਮ ਜਾਣਦੀ ਆ ਮੈਂ ਕਿਹਾ ਸਰ ਚਲੋ ਜੇ ਤੁਸੀਂ ਕਹਿੰਨੇ ਕਹਿੰਦਾ ਤੇਰਾ ਮੁੰਡਾ ਡਰੱਗ ਲੈ ਕੇ ਮਰਿਆ ਮੈਂ ਕਿਹਾ ਜੇ ਡਰੱਗ ਲੈ ਕੇ ਮਰਿਆ ਉਹਦੀ ਸਕੂਟਰੀ ਕਿੱਥੇ ਆ ਕਹਿੰਦਾ ਸਕੂਟਰੀ ਚਾਹੀਦੀ ਆ ਕ ਮੁੰਡੇ ਦਾ ਕਾਤਲ ਚਾਹੀਂਦੇ ਆ ਮੈਂ ਕਿਹਾ ਸਾਨੂੰ ਸਾਰਾ ਕੁਝ ਚਾਹੀਦਾ ਫਿਰ ਜਿਹੜਾ ਮੁੰਡਾ ਕਾਤਲ ਆ ਉਹ ਕਹਿੰਦਾ ਕਰਕੇ ਆਇਆ ਤੇਰਾ ਮੁੰਡਾ ਕਰਤਾਰਪੁਰੋਂ ਕਿੱਦਾਂ ਤੁਰ ਕੇ ਪਾੜੇਪਿੰਡ ਆ ਗਿਆ ਕੀ ਕਹਿੰਦੇ ਤੁਸੀਂ ਵੀ ਸਿਆਣੇ ਆ ਪਾੜੇਪਿੰਡੋਂ ਤੱਕ ਤੁਰ ਕੇ ਆਇਆ ਮੇਰਾ ਪੁੱਤ ਫਿਰ 28 ਦਾ ਗਮ ਹੋਇਆ ਹੋਇਆ ਅਣਖੀ ਸ਼ਾਮ ਨੂੰ 4:30 ਵਜੇ ਨਾਲ ਲਾਸ਼ ਮਿਲਈ ਆ। ਪੂਰੀ ਧਰਨਾ ਦਿੱਤਾ ਵਾ ਕਿ ਮੰਗ ਕੀ ਕਰਦੇ ਆ। ਧਰਨਾ ਅਸੀਂ ਇਹ ਦਿੱਤਾ ਅਸੀਂ ਮੰਗ ਕਰਦੇ ਆ ਸਾਡੇ ਪੁੱਤ ਦੇ ਕਤਲ ਫੜੇ ਜਾਣ ਜਿਹੜਾ ਹਰਨੇਕ ਮੁੰਡਾ ਆ ਉਹਨੂੰ ਕਿਉਂ ਨਹੀਂ ਚੱਕਦੇ? ਉਹਨੂੰ ਚੱਕਣ ਉਹ ਆਪਣੇ ਕੋਟ ਪੈਂਟ ਆ ਇੱਕ ਕੋਟ ਕਰਾਰ ਖਾਂ ਖਿਆਲੀ ਦੇ ਲਾਗੇ ਉੱਥੇ ਦਾ ਉਹ ਮੁੰਡਾ ਵਾ। ਹਾਂਜੀ ਅਸੀਂ ਉਹਦੇ ਚੱਕਣ ਦੀ ਮੰਗ ਕਰਦੇ ਆ ਵੀ ਉਹਨੂੰ ਲਿਆਂਦਾ ਜਾਵੇ ਜਦ ਤੱਕ ਉਹ ਨਹੀਂ ਆਉਂਦਾ ਅਸੀਂ ਨਹੀਂ ਹਿਲਦੇ ਹੈਗੇ। ਅਸੀਂ ਬੈਠਾ ਅਸੀਂ ਬੈਠੇ ਆ। ਯਾਦੋ ਖਸਰਾ ਸਰ ਮੁੰਡਾ ਜਿਹੜਾ ਹੁਣ ਆਊਗਾ ਤੁਸੀਂ ਉਹਦੇ ਬਿਆਨ ਲੈ ਲਿਓ ਦੀਪੂ ਦੇ ਉਹ ਖੁਦ ਚੀਕ-ਚੀਕ ਕੇ ਕਹਿ ਰਹੇ ਉਹਨੇ ਪ੍ਰਧਾਨ ਰੇਨੂ ਨੂੰ ਵੀ ਇਹੀ ਗੱਲ ਕਹੀ ਕਹਿੰਦਾ ਮੇਰੇ ਨਾਲ ਉਹ ਸੀਗਾ ਮੈਂ ਇੰਗਲੈਂਡ ਚਲੇ ਗਿਆ ਉਹਨੇ ਮੇਰੇ ਆਉਂਦੇ ਨੂੰ ਮੁੰਡੇ ਨੂੰ ੱੱਕਾ ਦਿੱਤਾ ਚਲੋ ਜੇ ਮੰਨਦੇ ਆ ਇਹਨਾਂ ਨੇ ੱੱਕਾ ਦਿੱਤਾ ਤੇ 28 ਤਰੀਕ ਦਾ ਉਹ ਰੱਖਿਆ ਕਿੱਥੇ ਸੀ ਫੇਰ ਦੀਪੂ ਕੋ ਮੋਬਾਈਲ ਸੀ ਮਹੀਨਾ ਹੋ ਗਿਆ ਦੀਪੂ ਕੋ ਮੋਬਾਈਲ ਸੀ ਦੀਪੂ ਸਾਡੇ ਘਰ ਦੱਸਣ ਕਿਉਂ ਨਾ ਆਇਆ ਵੀ ਸਾਡਾ ਸਾਡੇ ਨਾਲ ਮੁੰਡੇ ਨੇ ਨਸ਼ਾ ਕੀਤਾ ਤੇ ਉਹ ਮਰ ਗਿਆ ਦੀਪੂ ਵੀ ਇਹ ਗਲਤੀ ਹੈ ਨਾ ਫੇ ਸਾਡੇ ਮੁੰਡੇ ਦੀ ਐਕਟਿਵ ਆ ਕਿਉਂ ਨਹੀਂ ਮਿਲੀ ਫੇ ਦੀਪੂ ਖੁਦ ਕਹਿਣ ਗਿਆ ਕਹਿੰਦਾ ਮੁੰਡਾ ਆਪਣੇ ਸਪਲੈਂਡਰ ਤੇ ਮੇਰੇ ਕੋਲ ਆਇਆ ਵਾ ਹਰਨੇਕ ਲੈ ਕੇ ਆਇਆ ਫੇ ਹੁਣ ਕਾਰਵਾਈ ਜੇ ਨਹੀਂ ਹੁੰਦੀ ਤਾਂ ਮੈਂ ਤੇ ਹਾਂ ਇਦਾਂ ਹੀ ਰੱਖਣਾ ਸੀ ਆ ਇੱਥੇ ਹੀ ਬੈਠਾਂਗੇ ਇੱਥੇ ਹੀ ਮਾਰਨੇ ਆ ਸਾਡਾ ਵਾ ਨੀ ਜੈਕਸ਼ਨ ਵਗੈਰਾ ਲਾ ਲਿਆ ਅੱਛਾ ਤੇ ਉਹਨਾਂ ਦੀ ਡੈਥ ਹੋ ਗਈ ওভারਡੋਸ ਨਾਲ ਕੀ ਨਾਮ ਜੀ ਉਹਨਾਂ ਦਾ ਹਾਂ ਜੀ ਹਰਨੇਕ ਮੇਰਾ ਨਾਮ ਦੀਪੂ ਕਹਿੰਦੀ ਨਹੀਂ ਜਿਹੜੀ ਜਿਹਦੀ ਡੈਥ ਹੋਈ ਉਹਦਾ ਨਾਮ ਸੀਗਾ ਤਰਨ ਜੀ ਤੇ ਜਿਹਨੇ ਮਾਰਿਆ ਉਹਦਾ ਕੀ ਨਾਮ ਹੈ? ਹਾਂਜੀ ਤੇਰੇ ਨਾਲ ਦਾ ਸੱਤੀ ਜਿਹੜਾ ਕੀ ਉਹਦਾ ਕੀ ਨਾਮ ਹੈ? ਫਰਨੇਕ ਜੀ ਇਹ ਨਸ਼ਾ ਕੀ ਤੁ ਦਿੱਤਾ ਹੀ ਹੋਈ? ਹਾਂਜੀ ਨਸ਼ਾ ਤੁ ਦਿੱਤਾ ਹੀ ਜੀ ਹਾਂ ਨਹਿਰਪੁਰੋ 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 ਹਾਂਜੀ ਉਧਰ ਮਿਲਦਾ ਪਿਆ ਹਾਂਜੀ ਕੋਈ ਫਰਨੇ ਨਹੀਂ ਹੈਗੀ ਰੋਕ ਟੋਕ ਨਹੀਂ ਹੈਗੀ ਕੋਈ ਰੋਕ ਟੋਕ ਨਹੀਂ ਹੈਗੀ ਉੱਥੇ ਉੱਥੇ ਨਹੀਂ ਜੀ ਇੰਨੀ ਨਹੀਂ ਆ ਜਦੋਂ ਇਹ ਵਾਰਦਾ ਤੁਸੀਂ ਕਿੰਨਾ ਕੁ ਟਾਈਮ ਹੋਣਾ ਹੈ? ਵਾਰਦਾ ਤਨ 6 ਤੋਂ 5-6 ਵਜੇ ਦਾ ਸਮਾਂ ਹੋਣਾ ਕਿਦੋਂ ਦਾ ਨਸ਼ਾ ਕਰਦੇ ਤੁਸੀਂ ਤਿੰਨੇ ਨਾਲ ਕੇ? ਅਸੀਂ ਆਨੂ ਉਹ ਥੱਲੇ ਆਏ ਤਿੰਨ ਚਾਰ ਥਾਂ ਅੱਛਾ ਫਿਰ ਕੋਸ ਫੇਮ ਹੋਣੀ ਉਹਰੇ ਕਿਤਾ ਕੀ ਸੀ ਟੀਕਾ ਲਾਇਆ ਸੀ ਜਾਨ ਉਹ ਜੈਸ਼ਲ ਆਇਆ ਸੀ ਅੱਛਾ ਹਾਂਜੀ ਇੱਕੋ ਸੀ ਜਿਹਨੇ ਟੀਕਾ ਲਾਇਆ ਹਾਂਜੀ ਇਹ ਨਹੀਂ ਆਪ ਲਾਇਆ ਸੀ ਕਿ ਲਾਇਆ ਗਿਆ ਹਾਂਜੀ ਉਹਨਾਂ ਨੇ ਆਪ ਵੀ ਲਾਇਆ ਸੀ ਜੀ ਅੱਛਾ ਉਹਨਾਂ ਨੇ ਜੀ ਹਾਂਜੀ ਉਹ ਅੱਗੇ ਵੀ ਕਰਦਾ ਸੀਗਾ ਹਾਂਜੀ ਅੱਗੇ ਵੀ ਤੂੰ ਐਕਟਿਵਾ ਕਿੱਥੇ ਆ ਐਕਟਿਵਾ ਆਣੀ ਜੀ ਮੈਨੂੰ ਪਤਾ ਹੀ ਨਾਲੇ ਤੂੰ ਕਿਹਦੇ ਨਾਲੇ ਕਿਹ ਨਾਲ ਹੀ ਹਰਨਿਕ ਦੇ ਹਾਂਜੀ ਨਾਲੇ ਨਾਲੇ ਮੋਟਰਸਾਈਕਲ ਤੇ ਹੀ ਜੀ ਅਸੀਂ ਸਪਲੈਂਡਰ ਤੇ ਜੀ ਤੇ ਐਕਟਿਵਾ ਕਿੱਥੇ ਘੜੀ ਕੀਤੀ ਸੀ ਉਹ ਜੀ ਐਕਟਿਵਾ ਤੇ ਨਹੀਂ ਆਇਆ ਸੀ ਜੀ ਉਹ ਮੇਰੇ ਤੋਂ ਅੱਛਾ ਹਾਂਜੀ ਮੋਕਸ਼ਾ ਡਾਇਰੈਕਟ ਹੁਣ ਨਾ ਸਰਨ ਕੋਈ ਜਿਹੜੇ ਕਤਲ ਹੋਇਆ ਹੁੰਦਾ ਸਾਨੂੰ ਅੰਦਰ ਭਾਦੇ ਕੀ ਕਰਦੇ ਵਿੱਚ ਕੁੱਤਾ ਰੋਈ ਕਰ ਰਿਹਾ ਕੋਈ ਇੱਕ ਲਕੀਤ ਰੇਗ ਨੂੰ ਸਾਨੂੰ ਡੈਡ ਬੋਡੀ ਮਿਲੀ ਸੀ ਭਾਨੀਪੁਰ ਵਾਲੀ ਨਹਿਰ ਦੇ ਵਿੱਚੋਂ ਡੈਡ ਬੋਡੀ ਅਨ ਆਡੈਂਟੀਫਾਈਡ ਸੀਗੀ ਉਹ ਆਡੈਂਟੀਫਾਈਡ ਵਾਸਤੇ ਬਾਹਰ ਰੱਖਿਆ ਸੀ 72 ਘੰਟੇ ਵਾਸਤੇ ਜੋ ਪੁਲਿਸ ਦੀ ਕਾਰਵਾਈ ਹੁੰਦੀ ਹੈ ਇਹਦੇ ਤਹਿਤ ਉਹਦੀ ਸਨਗਤ ਹੋਈ ਠੀਕ ਹੈ ਜੀ ਫਿਰ ਆਗਾ ਤੋਂ ਬਾਅਦ ਬੰਦੇ ਆ ਗਏ ਤੇ ਸਾਰੇ ਬਗਾਂ ਦੇ ਬਾਤ ਸਾਰੇ ਦੱਸਿਆ ਉਹਨਾਂ ਨੇ ਜੋ ਉਹਨਾਂ ਨੇ ਬਿਆਨ ਲਖਾਏ ਹਨ ਬਿਆਨ ਦੇ ਦੌਰ ਤੇ ਪੁਚਾ ਨੂੰ ਸੱਚ ਕਰਦਾ ਸੀ ਚਾਚ ਪਚਾ ਦੱਜ ਹੋਇਆ ਸੀ ਲਈ ਉਹਦੇ ਵਿੱਚ ਕਾਰਡ ਡਿਟੇਲਾਂ ਕਢਾਈ ਜਾਏ ਕਾਰਡ ਡਿਟੇਲ ਦੇ ਦਾ ਦਿੱ ਇੱਕ ਦੋਸੀ ਦੀਪਕ ਹਨਮਨ ਮਨੀਸ਼ ਇਹਨੂੰ ਅਜੇ ਪਾਸੋਂ ਫੜਿਆ ਸੀ ਇਹ ਦੋ ਦੰਦੇ ਪੁਲਸਰ ਬਾਂਦੇ ਹੋਰ ਬਾ ਜੋ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ ਉਹ ਕਰਨਾ ਅੱਛਾ ਅੱਛਾ ਸਮਝੋ ਨਾ ਇਹ ਕਹਿਣਾ ਕਿ ਨਹੀਂ ਕਿਹਾ ਕਿ ਜਿਹੜਾ ਉਹ ਨਸ਼ੇ ਦੀ ਗੱਲ ਨਸ਼ੇ ਨਾਲ ਜੇ ਕਿ ਸਾਨੂੰ ਜੇ ਕੋਈ ਨਸ਼ਾ ਕਰਦਾ ਹੀ ਉਹ ਵੀ ਰਿਪੋਰਟ ਉਹ ਜਿਹੜਾ ਜੇ ਆਈ ਹੋਵੇ ਜੀ ਉਹ ਦੇਖੋ ਜੀ ਹੋਰ ਤਾਂ ਚਲੋ ਜੋ ਵੀ ਕਹਿ ਸਕਦੇ ਆ ਸਾਨੂੰ ਇਹ ਨਾ ਹੀ ਕਿਸੇ ਨੂੰ ਇਹ ਕਿਹਾ ਵੀ ਨਹੀਂ ਨਹੀਂ ਮਰਿਆ ਉਹ ਜਿਹੜਾ ਬੰਦਾ ਫੜਿਆ ਉਹਦੇ ਕਹਿਣ ਮੁਤਾਬਕ ਇਹ ਦੋਵਾਂ ਨੇ ਨਸ਼ਾ ਕੀਤਾ ਸੀ ਜੋ ਬੰਦਾ ਸਾਡਾ ਉਹਨੂੰ ਓਵਰਡੋਜ਼ ਹੋ ਗਿਆ ਓਵਰਡੋਜ਼ ਨਾਲ ਬਾਹਰ ਮਰਿਆ ਅਸੀਂ ਦੇ ਵੀ ਨਹੀਂ ਕਹਿਆ ਸਰਪੋਰਟ ਆਊਗੀ ਕੈਮੀਕਲ ਰਿਪੋਰਟ ਆਊਗੀ ਤਾਂ ਕਲੀਅਰ ਕਰ ਦਾਂਗੇ ਨਹੀਂ ਨਾ ਮਰਿਆ